ਪਿਛਲੇ ਦਿਨ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ ਆ ਜਲੰਧਰ ਦੇ ਫਿਲੌਰ ਏਰੀਏ ਤੋਂ, ਜਿੱਥੇ ਕਿ ਮੈਂਬਰ ਪਾਰਲੀਮੈਂਟ ਬਣੇ ਆ Amritpal Singh ਖਡੂਰ ਸਾਹਿਬ ਤੋਂ, ਪਰ ਉਹਨਾਂ ਦੇ ਭਾਈ ਨੂੰ ਉੱਥੇ ਇੱਕ ਨਸ਼ੇ ਦੇ ਨਾਲ ਜਿਹੜਾ ਜੋੜਿਆ ਜਾਂਦਾ ਹਰਪ੍ਰੀਤ ਸਿੰਘ ਨੂੰ। ਮੀਡੀਆ ਦੇ ਵਿੱਚ ਵੀ ਇਹੀ ਚਰਚਾ ਚੱਲਦੀ ਹੈ ਕਿ ਅੰਮ੍ਰਿਤਪਾਲ ਸਿੰਘ ਦਾ ਭਰਾ, ਅਸਲ ਦੇ ਵਿੱਚ ਹਰਪ੍ਰੀਤ ਸਿੰਘ ਦਾ ਨਾਮ ਘੱਟ ਆ ਰਿਹਾ ਤੇ ਅੰਮ੍ਰਿਤਪਾਲ ਸਿੰਘ ਦਾ ਨਾਮ ਜ਼ਿਆਦਾ ਆ ਰਿਹਾ। ਅਸਲ ਦੇ ਵਿੱਚ ਹੋ ਕੀ ਰਿਹਾ? ਪਰਮਿੰਦਰ ਸਿੰਘ ਉਰਫ ਝੋਟਾ ਮਾਨਸੇ ਤੋਂ, ਜਿਹੜਾ ਅਕਸਰ ਨਸ਼ਿਆਂ ਦੇ ਖਿਲਾਫ ਬੋਲਦਾ ਰਿਹਾ, ਜਦੋਂ ਇਹਨਾਂ ਨੂੰ ਵੀ ਜੇਲ੍ਹ ਭੇਜਿਆ ਗਿਆ ਸੀ ਤੇ ਇੱਕ ਇਹਨਾਂ ਦੀ ਵੀ ਰਿਪੋਰਟ ਕਹਿੰਦੇ ਸੀ ਪੋਜ਼ਿਟਿਵ ਆ ਗਈ ਹੈ ਨਸ਼ਿਆਂ ਦੇ, ਉਹਦੇ ਵਿੱਚ ਕੋਈ ਆ ਗਿਆ ਸੀ, ਕਹਿੰਦੇ ਡਰੱਗ ਇਹ ਵੀ ਲੈਂਦੇ ਆ। ਪਰ ਹੁਣ ਜਿਹੜੀ ਹਰਪ੍ਰੀਤ ਸਿੰਘ ਦੀ ਰਿਪੋਰਟ ਆਈ ਆ, ਉਹਦੇ ਵਿੱਚ ਵੀ ਉਹਨਾਂ ਕਹਿਤਾ ਕਿ ਰਿਪੋਰਟ ਜਿਹੜੀ ਆ ਉਹ ਪੋਜ਼ਿਟਿਵ ਪਾਈ ਗਈ। ਆਪਾਂ ਸੱਚ ਜਾਣਨ ਦੀ ਕੋਸ਼ਿਸ਼ ਕਰਾਂਗੇ, ਰਿਪੋਰਟ ਪੋਜ਼ਿਟਿਵ ਕਦੋਂ ਆਉਂਦੀ ਆ, ਧੱਕਾ ਹੋ ਰਿਹਾ, ਬਹੁਤ ਸਾਰੇ ਲੋਕ ਕਹਿ ਰਹੇ ਨੇ, ਬਹੁਤ ਸਾਰੇ ਲੋਕ ਇਹ ਵੀ ਗੱਲ ਅੱਜ ਪੱਖ ਰੱਖ ਰਹੇ ਨੇ ਕਿ ਹਰਪ੍ਰੀਤ ਸਿੰਘ ਜਿਹੜਾ ਉਹ ਨਸ਼ੇ ਦਾ ਆਦੀ ਸੀਗਾ, ਪਰ ਹਕੀਕਤ ਦੇ ਵਿੱਚ ਹੈ ਕਿ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰਮਿੰਦਰ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦੇਖਤੇ ਸੁਣ ਰਹੇ ਮੇਰੇ ਵੀਰਾਂ ਨੂੰ, ਸੋਨੂੰ ਵੀ ਜੀ ਜਮਾ ਬਾਬੇ ਨਾਨਕ ਦੀ ਕਿਰਪਾ ਜੀ, ਗੁਰੂ ਗੋਬਿੰਦ ਸਿੰਘ।
ਸਿਹਤਾਂ ਸਿਹਤਾਂ ਠੀਕ ਹੈ ਜੀ? ਇੱਕ ਜਿਹੜੀ ਰਿਪੋਰਟ ਪੋਜ਼ਿਟਿਵ ਵਾਲੀ ਹਰਪ੍ਰੀਤ ਦੀ, ਤੁਸੀਂ ਕਹਾਣੀ ਸਾਰੀ ਸਮਝੀ ਆ, ਵਾਚੀ ਆ, ਤੁਸੀਂ ਵੀ ਨਸ਼ਿਆਂ ਦੇ ਖਿਲਾਫ ਲੜਦੇ ਹੋ, ਕੀ ਲੱਗਦਾ ਕੀ ਆ?
ਹਾਂ ਹਾਂਜੀ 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 ਹਾਂਜੀ।
ਪਹਿਲਾਂ ਤਾਂ ਉੱਥੇ ਚਰਚਾ ਕਰੀਏ ਥੋੜੀ।
ਗੱਲ ਏਦਾਂ ਜੀ ਵੀ ਜੇ ਕਿਤੇ ਮਾਮਲਾ ਹੁੰਦਾ ਇਕੱਲੇ ਹਰਪ੍ਰੀਤ ਦਾ, ਫਿਰ ਤਾਂ ਦੇਖੋ ਆਪਾਂ ਨੂੰ ਕੀ ਲੋੜ ਹੈ ਹਨਾ।
ਹਾਂ ਜੀ,
ਜੇ ਜਿਵੇਂ ਹੁਣ ਹਰਪ੍ਰੀਤ ਦੀ ਕਿਤੇ ਚਰਚਾ ਨਹੀਂ ਹੈ, ਚਰਚਾ ਅੰਮ੍ਰਿਤਪਾਲ ਦੀ।
ਹੂੰ
ਪੂਰਾ ਇੰਡੀਅਨ ਮੀਡੀਆ, ਇੰਡੀਆ ਮੀਡੀਆ ਜਿਹੜਾ ਸਰਕਾਰੀ ਮੀਡੀਆ, ਕੁੱਲ ਪੱਤਰਕਾਰ ਲਾਣਾ ਜਾਂ ਜਿਹੜਾ ਆਪਣਾ ਵਿਰੋਧੀ ਆ, ਸਿੱਖ ਵਿਰੋਧੀ ਚਿਹਰੇ, ਉਹ ਅੰਮ੍ਰਿਤਪਾਲ ਦਾ ਹੀ ਨਾਂ ਲੈ ਰਹੇ ਨੇ, ਅੰਮ੍ਰਿਤਪਾਲ ਦਾ ਨਾਂ ਲੈ ਰਹੇ ਨੇ।
ਹੂੰ
ਅੰਮ੍ਰਿਤਪਾਲ ਤਾਂ ਜੇਲ੍ਹ 'ਚ ਹੈ ਡੇਢ ਸਾਲ ਦਾ ਤੋਂ ਡਿਬਰੂਗੜ੍ਹ 'ਚ ਹਨਾ, ਡੇਢ ਸਾਲ ਤੋਂ ਪਿਛਲੇ ਤੋਂ ਡਿਬਰੂਗੜ੍ਹ ਜੇਲ੍ਹ 'ਚ ਹੈ। ਅੰਮ੍ਰਿਤਪਾਲ ਦਾ ਤਾਂ ਇਸ ਬਕੂਏ ਨਾਲ ਪਹਿਲਾਂ ਦੇਖਿਆ ਜਾਵੇ ਕੋਈ ਲੈਣਾ ਦੇਣਾ ਹੈ ਨਹੀਂ, ਉਹ ਜੇਲ੍ਹ 'ਚ ਨੇ, ਪਿੱਛੇ ਹੁਣ ਪਰਿਵਾਰ ਹੈ।
ਜੀ ਜੀ ਹੂੰ
ਇੱਕ ਮਨ ਇੱਕ ਵਾਰ ਆਪਾਂ ਮੰਨ ਵੀ ਲਈ ਅੰਮ੍ਰਿਤਪਾਲ ਦਾ ਇਸ ਨਾਲ ਕੋਈ ਲੈਣਾ ਦੇਣਾ ਨਹੀਂ, ਦਿਖਾ ਰਹੇ ਅੰਮ੍ਰਿਤਪਾਲ ਦਾ ਭਰਾ ਹੈ ਅੰਮ੍ਰਿਤ, ਉਹ ਤਾਂ ਡੇਢ ਸਾਲ ਦਾ ਜੇਲ੍ਹ 'ਚ, ਉਹ ਤਾਂ ਸਾਰੀ ਭਰਾ, ਆਪਾਂ ਵੀ ਉਹਦਾ ਭਰਾ, ਮੈਂ ਵੀ ਭਰਾ, ਤੁਸੀਂ ਭਰਾ, ਜਿਹੜਾ ਬੰਦਾ ਜੇਲ੍ਹ 'ਚ ਉਹਦਾ ਕੱਟ ਹੋਵੇ ਦੁਨੀਆ ਨਾਲੋਂ।
ਹੂੰ
ਉਹਨੂੰ ਬਦਨਾਮ ਕਰਨ ਲਈ, ਉਹਦੇ ਲੋਕਾਂ 'ਚ ਵੱਧ ਰਹੇ ਪਿਆਰ ਨੂੰ ਘਟਾਉਣ ਲਈ ਸਰਕਾਰ ਨੇ, ਮੈਂ ਤਾਂ ਸਿੱਧੇ ਸ਼ਬਦਾਂ 'ਚ ਕਹੂੰ, ਇਹ ਚਾਲ ਚੱਲੀ ਹੈ। ਜਿਹੜੀਆਂ ਆਹ ਆਹ ਕੀ ਕਿਹਾ ਤੁਸੀਂ, ਰਿਪੋਰਟਾਂ ਰਿਪੋਰਟਾਂ ਇਹ ਫੇਕ ਹੁੰਦੀਆਂ ਨੇ, ਇਹ ਫੇਕ ਹੁੰਦੀਆਂ ਨੇ।
ਹਾਂ ਹਾਂ ਰਿਪੋਰਟ ਕੀ ਹੁੰਦੀ ਹੈ? ਤੁਹਾਡੀ ਰਿਪੋਰਟ ਵੀ ਕਹਿੰਦੇ ਪੋਜ਼ਿਟਿਵ ਆ ਗਈ ਸੀ ਨੌਵਾਂ ਦੇ ਵਿੱਚੋਂ ਇੱਕ।
ਮੇਰੀ ਰਿਪੋਰਟ, ਹਾਂ ਮੈਂ ਉਸੇ ਗੱਲ ਤੇ ਆਉਣਾ, ਜਦੋਂ ਮੇਰੀ ਇਹਨਾਂ ਨੇ ਰਿਪੋਰਟ ਕੱਢੀ ਕਹਿੰਦੇ ਪੋਜ਼ਿਟਿਵ ਆ ਗਿਆ, ਰਿਪੋਰਟ ਮੇਰੀ ਪੋਜ਼ਿਟਿਵ ਆ ਗਈ।
ਹਾਂ
ਮੇਰਾ ਮੈਂ ਉਦੋਂ ਅੰਮ੍ਰਿਤ ਛਕ ਚੁੱਕਿਆ ਸੀ, ਕਾਫੀ ਲੰਮਾ ਟਾਈਮ ਨਸ਼ੇ ਦੇ ਖਿਲਾਫ ਲੜ ਚੁੱਕਿਆ ਸੀ ਮੈਂ, ਨਸ਼ੇ ਖਿਲਾਫ।
ਹਾਂ ਇੱਥੇ ਰੱਖ ਦਿਓ। ਅੱਛਾ ਅੱਛਾ ਜੀ,
ਮੈਨੂੰ ਨਹੀਂ ਪਤਾ ਸੀ ਜੇਲ੍ਹ 'ਚ ਮੇਰੇ ਕੋਲ ਕਿਹੜਾ ਫੋਨ ਸੀ ਜਾਂ ਕੋਈ ਉਹ ਸੀ ਵੀ ਕੀ ਹੈ ਰਿਪੋਰਟ 'ਚ ਕੀ ਨਾ।
ਉਹ ਜਦੋਂ ਮੈਂ ਆ ਕੇ ਦੇਖਿਆ ਬਾਹਰ, ਤਾਂ ਮੈਂ ਕਈਆਂ ਦੇ ਚੰਗੇ ਲੋਕਾਂ ਜਿਨ੍ਹਾਂ ਨੇ ਆਪਣੇ ਹੱਕ 'ਚ ਵੱਡੇ ਵੱਡੇ ਡਾਕਟਰਾਂ ਨੇ ਜਾਂ ਵੱਡੇ ਵੱਡੇ ਜਿਹੜੇ ਨਸ਼ੇ ਦੇ ਕੰਮ ਕਰਦੇ ਨੇ ਡਾਕਟਰ, ਇਹਨਾਂ ਨੂੰ ਇਹ ਚੀਜ਼ ਦੀ ਸੂਝੀ ਆ, ਉਹਨਾਂ ਨੇ ਵਿਸ਼ਲੇਸ਼ਣ ਕਰਿਆ ਸੀ ਤੇ ਮੈਂ ਆਪ ਵੀ ਪੜ੍ਹਿਆ, ਵਾਚਿਆ, ਮੈਂ ਕੱਲ ਨੂੰ ਫੇਰ ਹੋ ਸਕਦੀ ਹੈ ਇਹ ਗੱਲ।
ਹੂੰ
ਉਹ ਜੀ ਆਪਣਾ ਇਹਨਾਂ ਨੇ ਕਰਿਆ ਸੀ ਇਕੱਲਾ ਮੋਰਫਿਨ ਪੋਜ਼ਿਟਿਵ। ਮੋਰਫਿਨ ਇੱਕ ਪੇਨ ਕਿਲਰ ਹੁੰਦਾ ਜੋ ਹਰੇਕ ਦੀ ਬਾਡੀ ਚੋਂ ਲਗਭਗ ਕੋਈ ਵੀ ਬੰਦਾ ਨੱਬੇ ਪਰਸੈਂਟ ਮੈਂ ਕਹਾਂ ਜਿਨ੍ਹਾਂ ਨੇ ਉਹ ਫੜਿਆ ਉਹ ਚੈੱਕ ਕਰਵਾ ਲੈਣ, ਉਹਨਾਂ ਦਾ ਡੋਪ ਟੈਸਟ ਹੋ ਜੇ, ਜਿਨ੍ਹਾਂ ਨੇ ਜਿਹੜੇ ਉਹਦੇ ਕੇਸ 'ਚ ਫੜਨ ਵਾਲੇ ਨੇ ਸਾਰਾ ਦਾ ਕਰਨ, ਸਾਰਾ 'ਚ ਮੋਰਫਿਨ ਆਊਗਾ। ਮੋਰਫਿਨ ਇੱਕ ਪੇਨ ਕਿਲਰ ਹੁੰਦਾ ਨੰਬਰ ਇੱਕ ਤਾਂ।
ਹੂੰ
ਇਹ ਉਸੇ ਨੂੰ ਪੋਜ਼ਿਟਿਵ ਕਹਿੰਦੇ ਨੇ। ਮੇਰੇ 'ਚ ਨੌ ਨੌ ਉਹ ਨੌ ਇਹਨਾਂ ਨੇ ਨੌ ਸ਼੍ਰੇਣੀਆਂ ਬਣਾਈਆਂ ਹੁੰਦੀਆਂ, ਉਹ 'ਚ ਮੈਂ ਪੜ੍ਹਿਆ ਵਾਲਾ, ਉਹਦੇ 'ਚ ਮੇਰੇ ਜਿੰਨਾ ਹੈਰੋਨ ਵਾਲਾ ਸਾਲਟ ਹੈ, ਜਿੰਨਾ ਗੋਲੀਆਂ ਗੱਟਿਆਂ ਵਾਲਾ ਸਾਲਟ ਹੈ, ਜਿੰਨਾ ਵੀ ਨਸ਼ੇ ਬੈਨ ਨਸ਼ੇ ਨੇ, ਸਾਰਾ ਉਹ ਹੈ ਨਿਲ ਹੈ।
ਹੂੰ
ਕੱਲਾ ਮੇਰਾ ਮੋਰਫਿਨ ਪੋਜ਼ਿਟਿਵ ਕਰਕੇ। ਮੋਰਫਿਨ ਕੋਈ ਪੇਨ ਕਿਲਰ ਵੀ ਹੋ ਸਕਦੀ ਹੈ, ਮੋਰਫਿਨ ਕਿਸੇ ਨਾ ਕਿਸੇ ਰੂਪ ਚ ਫੀਮ ਹਰੇਕ ਚੀਜ਼ ਪੀਂਦੀ ਹੈ, ਜਾਂ ਮੈਂ ਫੀਮ ਖਾਧੀ ਵੀ ਹੋ ਸਕਦੀ ਹੈ ਬੰਦੇ ਨੇ, ਹਨਾ, ਉਹ ਉਹਨੂੰ ਪੋਜ਼ਿਟਿਵ ਕਰਦੇ ਮੋਰਫਿਨ ਯਾਨੀ ਕਿ ਪੇਨ ਕਿਲਰ ਨੂੰ। ਉਹ ਵੈਸੇ ਓਪੀਅਮ ਆਉਂਦੀ ਹੈ, ਅਫੀਮ ਦਾ ਵੀ ਇੱਕ ਅਲੱਗ ਸ਼੍ਰੇਣੀ ਓਪੀਅਮ, ਓਪੀਅਮ ਆਉਂਦੀ ਹੈ, ਉਹ ਚ ਮੋਰਫਿਨ ਆਇਆ ਮੇਰਾ, ਤਾਂ ਮੈਂ ਤਾਂ ਉਹ ਜੱਗ ਜ਼ਾਹਿਰੀ ਹੋ ਗਿਆ।
ਓਪੀਅਮ, ਹਾਂ ਬਿਲਕੁਲ। ਹੂੰ
ਬਾਅਦ ਚ ਇਹਨਾਂ ਨੇ ਮੈਨੂੰ ਛੱਡਿਆ, ਇਹਨਾਂ ਦੇ ਓ ਐਸ ਡੀ ਆਇਆ। ਪਹਿਲਾਂ ਤਾਂ ਜਦੋਂ ਮੈਂ ਅੰਦਰ ਸੀ, ਇਹਨਾਂ ਨੇ ਮੇਰੇ ਤੇ ਪਹਿਲਾਂ ਤਾਂ ਆਪਾਂ ਆਪ ਦੀ ਗੱਲ ਕਰਦੇ, ਮੇਰੇ ਤੇ ਇਹਨਾਂ ਨੇ ਕੀ ਕੀ ਦੋਸ਼ ਲਾਏ। ਦੋ ਸੌ ਰੁਪਈਆ ਫਰੌਤੀ, ਦੋ ਸੌ ਰੁਪਈਆ ਫਰੌਤੀ ਦਾ ਪਰਚਾ ਗੱਲੇ ਚੋਂ ਕੱਢਣ ਦਾ ਲਾਇਆ ਵੀ ਮੈਂ ਦੋ ਸੌ ਰੁਪਈਆ ਫਰੌਤੀ ਲੂੰ, ਡੇਢ ਕੁਆਂਟਲ ਦਾ ਬੰਦਾ, ਹਨਾ, ਸੁਣਨ ਵਾਲੀ ਗੱਲ ਆ।
ਹੂੰ ਗੱਲੇ ਚੋਂ, ਹਾਂ। ਹੂੰ
ਚਲੋ ਕੋਈ ਗੱਲ ਨਹੀਂ, ਪੁਲਿਸ ਜਿਵੇਂ ਬਣਾਉਂਦੀ ਆ, ਕਹਿ ਦਿੰਦੇ ਨੇ ਬਾਹਲੇ ਕਹਿ ਰਹੇ ਨੇ ਪੁਲਿਸ ਕਿਲੋ ਕਿਉਂ ਨਹੀਂ ਪਾਉਂਦੀ ਨਸ਼ਾ।
ਹੂੰ
ਪੁਲਿਸ ਆਏ, ਪੁਲਿਸ ਹਮੇਸ਼ਾ ਵੱਡੇ ਬੰਦੇ ਤੇ ਛੋਟੇ ਘਟੀਆ ਦਰਜੇ ਦੇ ਇਲਜ਼ਾਮ ਲਾਉਂਦੀ ਹੁੰਦੀ ਹੈ,
ਕੱਦ ਦੇ ਬਰਾਬਰ ਨਹੀਂ ਲਾਉਂਦੀ।
ਕੱਦ ਦੇ ਬਰਾਬਰ ਦਾਗ ਲਾਉਂਦੇ, ਇਹੋ ਜਿਹਾ ਦਾਗ ਲਾਊਗੀ ਜਿਹਦੇ ਨਾਲ ਬੰਦੇ ਦੀ ਬਦਖੋਈ ਹੋਵੇ, ਲੋਕਾਂ ਦਾ ਪਿਆਰ ਵਿਆਹ ਲੱਗਾ ਯਾਰ ਆਹ ਕੰਮ, ਯਾਰ ਆਹ ਕੰਮ, ਐ ਐਸ ਲੋਟ ਦਾ ਇਲਜ਼ਾਮ ਲਾਉਂਦੀ ਆ, ਨਾ ਕਿ ਉਹਤੇ ਕੋਈ ਵੱਡਾ ਇਲਜ਼ਾਮ ਲਾਵੇ।
ਹੂੰ
ਉਹ ਤਾਂ ਉਹਦੀ ਬਦਖੋਈ ਕਰਨ ਦੇ ਲਈ ਇਹੋ ਜਿਹੇ ਕੰਮ ਦੋ ਸੌ ਦਾ ਇਲਜ਼ਾਮ ਲਾਇਆ। ਫਿਰ ਮੇਰੇ ਤੋਂ ਕੁੜੀ ਵਾਲਾ ਭੈਣ ਵਾਲਾ ਇਲਜ਼ਾਮ ਲਾਇਆ, ਹਾਲਾਂਕਿ ਉਹਦੀ ਅਗਲੇ ਦਿਨ ਉਹ ਵੀ ਆ ਗਿਆ, ਦੂਜੇ ਨੂੰ ਉਹ ਕੁੜੀ ਦਾ ਆਪਦੇ ਆਪ ਬਿਆਨ ਆ ਗਿਆ, ਹਨਾ ਹਨਾ ਦੋ ਇਲਜ਼ਾਮ, ਫਰੋਤੀ ਦਾ ਇਲਜ਼ਾਮ, ਤਿੰਨ ਇਲਜ਼ਾਮ।
ਹੂੰ ਹੂੰ ਹੂੰ
ਫਿਰ ਮੈਨੂੰ ਤਿੰਨ ਮਹੀਨੇ ਮੈਂ ਜੇਲ੍ਹ 'ਚ ਰਹਿਣਾ, ਹਾਲਾਂਕਿ ਜੱਜ ਨੇ ਮੈਨੂੰ ਪਹਿਲੇ ਦਿਨ ਕਿਹਾ ਛੱਡ ਦੇ, ਮੈਂ ਜੱਜ ਦੇ ਸ਼ਰੇਆਮ ਮੂਹਰੇ ਕਹਤਾ ਸੀ ਮੇਰੇ ਤੇ ਸਾਰਾ ਕੁਝ ਝੂਠ ਪਾਇਆ ਜੀ ਇਹਨਾਂ ਨੇ। ਮੈਂ ਉੱਥੇ ਹੀ ਬੋਲ ਪਿਆ ਸੀ ਅੰਦਰ ਜੱਜ ਦੇ, ਹਾਲਾਂਕਿ ਉੱਥੋਂ ਦੀ ਵੀਡੀਓ ਕਾਲ ਮੈਂ ਬਹੁਤ ਬੋਲਿਆ। ਮੈਂ ਇਹ ਮੈਨੂੰ ਦੂਜੇ ਨੂੰ ਘਰੋਂ ਚੱਕ ਲੈਂਦੇ ਨੇ, ਮੇਰੇ ਘਰ ਦੀਆਂ ਕੰਧਾਂ ਟੱਪਦੇ ਨੇ, ਮੇਰੇ ਘਰੇ ਲੈ ਕੇ ਆਉਂਦੇ ਨੇ, ਮੇਰੇ ਬਾਪ ਨੂੰ ਧੱਕੇ ਮਾਰਦੇ ਨੇ।
ਹੂੰ
ਇਹਨਾਂ ਦਾ ਹੋਇਆ ਕੁਝ ਵੀ ਨਹੀਂ।
ਉਹ ਤੁਹਾਡੀ ਇੱਕ ਕਲਿੱਪ ਵੀ ਵਾਇਰਲ ਹੋਈ ਸੀ ਉਹ ਭੈਣ ਵਾਲਿਆ।
ਹਾਂ, ਹੋਇਆ ਕੁਝ ਨਹੀਂ ਉਹ ਚ, ਉਹਨਾਂ ਮੁਲਾਜ਼ਮਾਂ ਨੂੰ ਕੁਝ ਨਹੀਂ ਹੋਇਆ, ਮੁਲਾਜ਼ਮ ਅੱਜ ਵੀ ਉਹੀ ਕੁਝ ਕਰਦੇ ਫਿਰਦੇ ਨੇ, ਉਹਨਾਂ ਨੂੰ ਕੁਝ ਨਹੀਂ ਹੋਇਆ।
ਹੂੰ ਹੂੰ ਕੋਰਟਾਂ 'ਚ ਵੀ ਨਹੀਂ ਹੁੰਦਾ, ਕੋਰਟਾਂ 'ਚ ਵੀ ਨਹੀਂ ਕੁਝ ਹੁੰਦਾ।
ਉਲਟਾ ਹਾਂ ਕੋਰਟਾਂ 'ਚ ਵੀ ਕੁਝ ਨਹੀਂ ਹੋਇਆ, ਕੋਰਟਾਂ 'ਚ ਰਿਟਾਂ ਨਹੀਂ ਪਈਆਂ, ਕੋਰਟਾਂ 'ਚ ਰਿਟਾਂ ਨਹੀਂ ਗਈਆਂ ਜਾਂ ਪਈਆਂ ਨਹੀਂ, ਹੁਣ ਪਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਉਹ ਤਲਬ ਤਾਂ ਹੁੰਦੇ ਬੰਦੇ, ਕਿਉਂਕਿ ਜਿਹੜਾ ਇਹ ਕਹਿੰਦੇ ਨੇ ਇਹ ਵੀ ਕਿਸੇ ਦੇ ਘਰੇ ਟੱਪਣ ਦੀ ਆ ਹੁਕਮ ਨਹੀਂ, ਕੰਧ ਟੱਪ ਕੇ ਜਾਣਾ, ਲੇਡੀਜ਼ ਪੁਲਿਸ ਤੋਂ ਬਗੈਰ ਆਪਣੇ ਤਾਂ ਟੱਪੇ ਆ।
ਹੂੰ
ਇਲਜ਼ਾਮ ਪ੍ਰੋਖਤੀ ਹੋਈ ਤਿੰਨ ਮਹੀਨਿਆਂ ਬਾਅਦ ਓ ਐਸ ਡੀ ਭਗਵੰਤ ਮਾਨ ਦਾ ਵੀਡੀਓ ਪਈਆਂ, ਤਿੰਨੇ ਸਾਡੇ ਐਮ ਐਲ ਏ ਮੰਤਰੀ ਵਿੱਚੇ, ਉਹ ਕਹਿ ਕੇ ਗਏ ਅਸੀਂ ਇੰਨੇ ਦਿਨਾਂ 'ਚ ਇਹਦੇ ਕੇਸ ਡਿਸਚਾਰਜ ਕਰ ਦਾਂਗੇ,
ਜਿਹੜੇ ਧਰਨਿਆਂ 'ਚੋਂ ਨਿਕਲਿਆ ਸਿੱਟਾ
ਜਿਹੜਾ ਧਰਨਾ ਸਿੱਟਾ ਨਿਕਲਿਆ। ਹਾਲਾਂਕਿ ਮੇਰਾ ਕੋਈ ਕੇਸ ਡਿਸਚਾਰਜ ਨਹੀਂ ਹੋਇਆ, ਮੈਂ ਉਵੇਂ ਤਰੀਕਾ ਭੁਗਤੀ ਜਾਂਦਾ, ਅੱਜ ਸਾਲ ਹੋਣ ਨੂੰ ਆ ਗਿਆ, ਉਹ ਕੇਸਾਂ ਦਾ ਤਰੀਕਾ ਮੈਂ ਉਵੇਂ ਭੁਗਤ ਰਿਹਾ, ਕੋਈ ਡਿਸਚਾਰਜ ਨਹੀਂ ਹੋਇਆ, ਆਪਾਂ ਝੂਠ ਨਹੀਂ ਮਾਰਦੇ।
ਜੀ। ਹੂੰ ਹੂੰ
ਲੋਕ ਬਹੁਤ ਤਕੜਾ ਲੜੇ ਆਪਣੇ ਲਈ, ਇਹਦੇ ਵੀ ਲੋਕਾਂ ਨੇ ਬਹੁਤ ਭਰਪੂਰ ਸਾਥ ਦਿੱਤਾ।
ਹੂੰ
ਗੱਲ ਕਰ ਹੱਥ 'ਚ ਇਹਨਾਂ ਦੇ ਹੁੰਦਾ। ਇਹ ਬਦਨਾਮ ਕਰਦੇ ਹੁੰਦੇ ਨੇ ਬੰਦੇ ਨੂੰ। ਕੁੱਲ ਮਿਲਾ ਕੇ ਆਪਾਂ ਕਹੀਏ, ਮੈਨੂੰ ਤਾਂ ਸਾਰਾ ਕੁਝ ਯਾਰ ਜਾਲ ਜਾ ਲੱਗਿਆ ਬੁਣਿਆ ਹੋਇਆ ਵੀ ਉਹਨਾਂ ਨੇ ਬੁਣਿਆ ਜਾਲ।
ਹੂੰ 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 ਜਿਹੜੀ ਹੁਣ ਇਹ ਹਰਪ੍ਰੀਤ ਵਾਲੀ ਕਹਿੰਦੇ ਗੱਡੀ ਉੱਥੇ ਖੜੀ ਸੀ, ਪੀ ਬੀ ਜ਼ੀਰੋ ਦੋ ਨੰਬਰ ਅੰਮ੍ਰਿਤਸਰ ਦੀ ਗੱਡੀ ਆ, ਉਹਨੂੰ ਰੋਕ ਲਿਆ। ਕਰੇਟਾ ਗੱਡੀ ਜਾਂ ਕਿਹੜੀ ਗੱਡੀ ਦੱਸ ਰਹੇ ਨੇ, ਉੱਥੇ ਰੋਕਿਆ, ਉਹਦੇ ਵਿੱਚੋਂ ਇਸ ਤਰ੍ਹਾਂ ਬੰਦੇ ਸੀ, ਉਹਨਾਂ ਪੰਨੀ ਉਹਨਾਂ ਜੇਬ ਚ ਪਾ ਲਈ। ਇੱਕ ਆਈਸ ਨਾਮ ਦਾ ਨਸ਼ਾ ਕਦੀ ਸੁਣਿਆ?
ਨਹੀਂ, ਮੈਂ ਇਸ ਨਾਂ ਦਾ ਨਸ਼ਾ ਨਹੀਂ ਸੁਣਿਆ। ਨੰਬਰ ਇੱਕ ਤਾਂ ਤੁਹਾਨੂੰ ਪਹਿਲਾਂ ਤਾਂ ਮੈਂ ਇੱਕ ਗੱਲ ਦੱਸਦਾ ਜੀ, ਤੁਸੀਂ ਉਹਨਾਂ ਦੀ ਸਟੋਰੀ ਦੇਖੋ ਵੀ ਉਹਨਾਂ ਕੋਲੇ ਕਰੇਟਾ ਗੱਡੀ ਹੈ ਇੱਕ ਗਸ਼ਤ ਕਰਨ ਵਾਲੀ ਗੱਡੀ ਆਉਂਦੀ ਹੈ ਪੁਲਿਸ ਦੀ, ਗਸ਼ਤ ਕਰਨ ਵਾਲੇ ਬੰਦੇ ਆਉਂਦੇ ਨੇ, ਉਹ ਗੱਡੀ 'ਚ ਬੈਠੇ ਹੁੰਦੇ ਨੇ।
ਹੂੰ ਜੀ, ਹੂੰ
ਹਾਈਵੇ ਰੋਡ ਆ, ਕੋਈ ਬੰਦ ਰੋਡ ਨਹੀਂ ਹੁੰਦਾ, ਸਲਿੱਪ ਰੋਡ ਹੁੰਦੀ ਹੈ।
ਹੂੰ ਹੂੰ
ਮੰਨ ਲੈ ਪੁਲਿਸ ਵਾਲੇ ਉੱਤਰ ਕੇ ਉਹਨਾਂ ਕੋਲੇ ਆਉਂਦੇ ਨੇ, ਟਾਕੀ ਖੜਕਾਉਣਗੇ ਤਾਂ ਉਹ ਗੇਅਰ ਲਾਉਣਗੇ ਸਿੱਧਾ। ਕਰੇਟਾ ਨਵੇਂ ਵਰਜਨ ਨੇ, ਇਹ ਤਾਂ ਮਿੰਟੋ ਮਿੰਟ ਟਾਪ ਚੜ੍ਹਦੀ ਹੈ, ਇਹਨਾਂ ਨੇ ਕਿੱਥੇ ਰਲ ਦੇਣਾ ਸੀ? ਨੰਬਰ ਇੱਕ ਪੁਆਇੰਟ। ਨੰਬਰ ਦੋ ਪੁਆਇੰਟ, ਜੇ ਉਹਨੇ ਗੱਡੀ ਮੂਹਰੇ ਲਾ ਲੈਂਦੀ, ਉਹ ਬੈਕ ਕਰ ਲੈਂਦੇ, ਹਾਈਵੇ ਸੀ, ਭੱਜ ਜਾਂਦੇ।
ਹੂੰ
ਨੰਬਰ ਤਿੰਨ, ਉਹਨਾਂ ਨੇ ਸੀਸੇ ਨਾ ਖੋਲਦੇ। ਜਦੋਂ ਉਹਨਾਂ ਨੇ ਗਜ਼ਟਿਡ ਅਫਸਰ ਬੁਲਾਇਆ ਸੀ, ਇਹ ਜਿਹੜਾ ਨਸ਼ਾ ਹੁੰਦਾ ਇਸ ਇਹ ਕਿੰਨਾ ਚਾਰ ਗ੍ਰਾਮ ਕਿੰਨਾ ਕੁ ਹੋਊਗਾ, ਇੰਨਾ ਕੁ ਹੋਊਗਾ, ਇਹਨਾਂ ਕੋਲ ਪਾਣੀ ਹੋਊ, ਪਾਣੀ ਚ ਘੋਲ ਕੇ ਖਤਮ ਕਰ ਦਿੰਦੇ, ਅੱਗ ਨਾਲ ਮਚਾ ਦਿੰਦੇ ਜਦੋਂ ਗਜ਼ਟਿਡ ਅਫਸਰ ਨੇ ਆਉਣਾ ਸੀ। ਗੱਲ ਕਰ, ਉਹਨਾਂ ਨੇ ਵੀ ਐਂ ਰੱਖੀ ਰੱਖਿਆ ਵੀ ਅਸੀਂ ਪੁਲਿਸ ਨੂੰ ਦੇਵਾਂਗੇ ਸੀਸੇ ਖੋਲ ਕੇ।
ਹੂੰ
ਸੋਚਣ ਵਾਲੀ ਗੱਲ ਤਾਂ ਇਹ ਹੈ ਨਾ, ਲੌਕ ਖੋਲ ਕੇ ਉਹ ਕਿਹੜਾ ਗੱਡੀ ਦਾ ਲੌਕ ਭੰਨਿਆ, ਉਹਨਾਂ ਨੇ ਲੌਕ ਭੰਨ ਕੇ ਖੋਲਿਆਗਾ। ਜਦੋਂ ਪੁਲਿਸ ਆਊ ਆਈ ਆ ਕਿੰਨੇ ਚਿਰ ਬਾਅਦ ਉਹਨਾਂ ਨੇ ਐਂ ਫਿਰ ਉਹਦੀ ਕੋਈ ਵੀਡੀਓਗ੍ਰਾਫੀ ਨਹੀਂ ਜਿਹੜੀ ਜੈਨੂਅਨ ਵੀਡੀਓਗ੍ਰਾਫੀ ਹੁੰਦੀ ਹੈ।
ਹੂੰ ਹੂੰ ਪੁਲਿਸ ਕਹਿੰਦੀ ਕਿ ਸਾਡੇ ਕੋਲ ਵੀਡੀਓਗ੍ਰਾਫੀ ਪੇਸ਼ ਕਰ ਦੇਣ।
ਵੀਡੀਓਗ੍ਰਾਫੀ ਉਹ ਐ ਹੁਣ ਵੀਡੀਓਗ੍ਰਾਫੀ ਕੀ ਹੈ ਯਾਰ, ਮੈਂ ਤੈਨੂੰ ਫੜ ਕੇ ਕੁਝ ਵੀ ਵੀਡੀਓ ਬਣਾ ਲਾਂ। ਵੀਡੀਓਗ੍ਰਾਫੀ ਹੋਵੇ ਪਹਿਲਾਂ ਵੀ ਉਹ ਬੰਦਾ ਜਾ ਰਿਹਾ, ਉਹ ਬੰਦਾ ਆ ਗਿਆ, ਹੁਣ ਆਪਾਂ ਇਹ ਬੰਦੇ ਨੂੰ ਘੇਰਾਂਗੇ, ਇਹਦੀ ਜੇਬ ਚ ਨਸ਼ਾ ਨਹੀਂ, ਉਹ ਹੁੰਦੀ ਹੈ ਵੀਡੀਓਗ੍ਰਾਫੀ। ਬਾਕੀ ਉਹ ਆਪ ਦੱਸਣਗੇ ਖੁਦ ਕੀ ਕਹਾਣੀ ਹੈ, ਮੇਨ ਕਹਾਣੀ ਤਾਂ ਉਹ ਆਪ ਦੱਸਣਗੇ।
ਹੂੰ ਹੂੰ
ਬਾਕੀ ਇਹ ਮਾਮਲੇ ਦਾ ਲੈਣਾ ਦੇਣਾ ਹੀ ਕੁਝ ਨਹੀਂ ਹੈਗਾ ਜੀ, ਅੰਮ੍ਰਿਤਪਾਲ ਨਾਲ ਤਾਂ ਕੋਈ ਕੋਈ ਲੈਣਾ ਦੇਣਾ ਹੀ ਨਹੀਂ ਹੈਗਾ।
ਹੂੰ ਕਹਿੰਦੇ ਕਿ ਉਹਦਾ ਭਾਈ ਆ ਬਹੁਤ, ਇਹ ਵੀ ਗੱਲ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਨੇ ਘਰ ਤਾਂ ਸੁਧਾਰਿਆ ਨਹੀਂ, ਬਾਹਰ ਸੁਧਾਰ ਦੀ ਗੱਲ ਚੱਲ ਪਈ।
ਯਾਰ ਮੇਰੀ ਗੱਲ ਸੁਣੋ, ਇੱਕ ਵਾਰ ਜਿਹੜੇ ਲੋਕ ਇਹ ਗੱਲਾਂ ਕਹਿ ਰਹੇ ਨੇ ਉਹ ਆਪਣੀਆਂ ਲੱਤਾਂ ਖਿੱਚਣ ਵਾਲੇ ਲੋਕ ਨੇ। ਨੰਬਰ ਇੱਕ ਤਾਂ ਉਹ ਕਹਿੰਦੇ ਹੁੰਦੇ ਆ ਵੀ ਉਹ ਸਿੱਖ ਕੌਮ ਕੀ ਕਹਿੰਦੇ ਹੁੰਦੇ ਨੇ ਵੀ ਆਪ ਆਪਦੇ ਘਰ ਤੋਂ ਹੀ ਡਰ ਡਰ ਲੱਗਦਾ ਹਨਾ ਸਾਨੂੰ, ਬੈਰੀ ਤੋਂ ਖਤਰਨਾਕ।
ਹੂੰ
ਉਹ ਲੋਕ ਯਾਰ ਜਿਵੇਂ ਲੱਤਾਂ ਖਿੱਚਣ ਦੇ ਲੋਕ, ਕੋਈ ਦੀ ਮਾੜੀ ਹਾਈਪ ਬਣ ਜੇ ਉਹਦੀਆਂ ਲੱਤਾਂ ਖਿੱਚਣ ਲੱਗ ਜਾਂਦੇ ਨੇ। ਹੁਣ ਉਹਨਾਂ ਨੇ ਇੱਕ ਤਾਂ ਸ਼੍ਰੋਮਣੀ ਕਮੇਟੀ ਦਾ ਐਲਾਨ ਕਰਤਾ ਸੀਗਾ ਵੀ ਅਸੀਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜਾਂਗੇ।
ਹੂੰ
ਉੱਥੋਂ ਇਹਨਾਂ ਨੂੰ ਸਾਰਾ ਕੁਝ ਜਾ ਜਾਂਦਾ ਲੱਗਦਾ ਸੀ, ਉਹਨਾਂ ਨੂੰ ਅੰਮ੍ਰਿਤਪਾਲ ਇੱਕ ਵੱਡਾ ਚਿਹਰਾ ਬਣ ਕੇ ਆਉਂਦਾ ਨਜ਼ਰ ਆ ਗਿਆ ਸੀ, ਜਿਸ ਕਰਕੇ ਉਹਨਾਂ ਨੇ ਸੋਚਿਆ ਵੀ ਆਪਾਂ ਕਿਸੇ ਲੋਟ ਇਹਨਾਂ ਦਾ ਇਹਨਾਂ ਨੂੰ ਦੂਰ ਕਰੀਏ, ਬਦਨਾਮ ਕਰੀਏ।
ਹੂੰ
ਹਾਲਾਂਕਿ ਉਹ ਅੰਮ੍ਰਿਤਪਾਲ ਨੇ ਚ ਕੀ ਬਦਨਾਮ ਹੋਣਾ, ਅੰਮ੍ਰਿਤਪਾਲ ਖੁਦ ਆਪ ਦਾ ਜ਼ਿੰਮੇਵਾਰ ਅੰਮ੍ਰਿਤਪਾਲ ਹੈ। ਹੁਣ ਮੈਂ ਆ ਜੀ, ਮੈਂ ਆਪ ਦਾ ਜ਼ਿੰਮੇਵਾਰ ਆ, ਮੈਂ ਕਿਸੇ ਦਾ ਦੂਜੇ ਬੰਦਾ ਕਿਵੇਂ ਜ਼ਿੰਮੇਵਾਰ ਹੋ ਸਕਦਾ? ਮੋਟੀ ਜੀ ਗੱਲ ਹੈ।
ਹੂੰ
ਕੱਲ ਨੂੰ ਹੁਣ ਮੈਂ ਮੰਨ ਲੈ ਮੈਂ ਹੈ, ਮੇਰੇ ਨਾਲ ਦਾ ਕੋਈ ਬੰਦਾ ਨਸ਼ਾ ਕਰਦਾ ਜਾਂ ਵੇਚਦਾ ਫੜਿਆ ਜਾਵੇ, ਮੇਰਾ ਤਾਂ ਕੋਈ ਦੋਸ਼ ਨਹੀਂ। ਜੇ ਮੈਂ ਵੇਚਦਾ ਫੜਿਆ ਗਿਆ, ਜਿਹਨੇ ਮੇਰੀ ਸਪੋਰਟ ਕਰੀ ਜਾਂ ਕਰਦਾ ਫੜਿਆ ਗਿਆ, ਤਾਂ ਮੇਰੇ ਨਾਲ ਦਿਆਂ ਦਾ ਕੋਈ ਦੋਸ਼ ਨਹੀਂ ਜਿਹੜੇ ਮੇਰੀ ਸਪੋਰਟ ਕਰਦੇ ਨੇ, ਹਨਾ।
ਹੂੰ ਹੂੰ ਬਿਲਕੁਲ।
ਜੇ ਆਪਾਂ ਇੱਕ ਘੜੀ ਮੰਨ ਵੀ ਲਈਏ ਵੀ ਇਹ ਗੱਲ ਸੱਚੀ ਹੈ, ਤਾਂ ਫਿਰ ਇਹਦਾ ਹੋ ਹੋ ਹੱਲਾ ਕਰਨ ਦੀ ਇੰਨੀ ਲੋੜ ਕੀ ਸੀ? ਅੱਜ ਤੱਕ ਪੂਰੇ ਇਤਿਹਾਸ 'ਚ ਚਾਰ ਗ੍ਰਾਮ ਚਿੱਟੇ ਦਾ ਪਰਚੇ ਦੀ ਐਸਐਸਪੀ ਨੇ ਕਿਤੇ ਵੀ ਪ੍ਰੈਸ ਕਾਨਫਰੰਸ ਕਰੀ ਹੋਵੇ ਐਸਐਸਪੀ ਨੇ, ਤੇ ਇੰਡੀਆ ਦੇ ਚੈਨਲ ਮੈਂ ਕਿੰਨਾ ਨਸ਼ਾ ਫੜ ਫੜ ਕੇ ਫੜਾਤਾ, ਸਾਡੇ ਐਸਐਚਓ ਸਿਟੀ ਟੂ ਦੇ ਮੂੰਹੋਂ ਦਸ ਵਾਰ ਕਿਹਾ, ਮੈਂ ਹੁਣ ਫੋਨ ਲਾ ਕੇ ਤੁਹਾਨੂੰ ਪੁੱਛਾ ਦਿੰਦਾ, ਮੈਂ ਕਿੰਨੇ ਵਾਰ ਉਹਨਾਂ ਨੂੰ ਚਿੱਟੇ ਸਮੇਤ ਬੰਦਾ ਲੈ ਕੇ ਗਿਆ। ਉਹ ਪਤਾ ਕੀ ਕਹਿੰਦੇ ਨੇ, ਯਾਰ ਜੱਜ ਪੰਜ ਗ੍ਰਾਮ ਤੋਂ ਘੱਟ ਪਰਚਾ ਨਹੀਂ ਪਾਉਂਦਾ, ਫੈਲ ਮਾਰਦਾ ਵਗਾ ਕੇ, ਸਾਨੂੰ ਤਾੜਾਂ ਲਾਉਂਦਾ। ਤੇ ਫਿਰ ਆਹ ਤਾਂ ਚਾਰ ਗ੍ਰਾਮ ਤੋਂ ਘੱਟ ਸੀ, ਇਹ ਉਹਨਾਂ ਦੇ ਕਹੇ ਮੁਤਾਬਕ ਕਿਵੇਂ ਪਾਤਾ? ਮੇਰੇ ਕੋਲ ਸ਼ਾਇਦ ਵੀਡੀਓ ਵੀ ਹੁਣ, ਮੈਂ ਭਾਲ ਕੇ ਦੇ ਦੂੰਗਾ। ਕਿੰਨੇ ਵਾਰ ਹੋ ਗਈ ਇਹ ਗੱਲ, ਮੈਂ ਫੜ ਕੇ ਲਿਆਨਾ, ਕਹਿੰਦਾ ਤਾਂ ਯਾਰ ਕੁਆਂਟੀਟੀ ਘੱਟ ਆ, ਮੈਂ ਕਹਣਾ ਕੁਆਂਟੀਟੀ।
ਅੱਛਾ, ਵੀ ਕੋਰਟ ਦੇ ਵਿੱਚ ਜੇ ਕੇਸ ਪੰਜ ਗ੍ਰਾਮ ਤੋਂ ਘੱਟ ਜਾਂਦਾ ਤੇ ਪੁਲਿਸ ਵਾਲੇ ਇਹ ਗੱਲ ਕਹਿੰਦੇ ਨੇ ਕਿ ਜੱਜ ਮੰਨਦਾ ਨਹੀਂ ਅਸੀਂ।
ਹਾਂ, ਸਾਡੀ ਮਾਨਸਾ ਦੀ ਪੁਲਿਸ ਕਹਿੰਦੀ ਜਿਹੜੇ ਮੈਂ ਬੰਦੇ ਫੜ ਕੇ ਲੈ ਕੇ ਜਾਂਦਾ ਇਹਨਾਂ ਕੋਲੇ।
ਮਤਲਬ ਜਿਹੜੀ ਤੁਸੀਂ ਆਹ ਕਰਦੇ ਆ ਲੋਕਾਂ ਦੇ ਵਿੱਚ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਆ, ਇਹਦੇ ਹੀ ਤੁਹਾਨੂੰ ਸਭ ਕੁਝ ਰਿਪੋਰਟਾਂ ਮਿਲਦੀਆਂ ਆ।
ਹਾਂ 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 ਇਹਦੇ 'ਚ ਮੈਨੂੰ ਪੁਲਿਸ ਖੁਦ ਖੁਦ ਕਿਹਾ, ਪੁਲਿਸ ਨੇ ਇੱਕ ਵਾਰ ਨਹੀਂ ਹਜ਼ਾਰ ਵਾਰ ਵੀ ਤੂੰ ਤਾਂ ਇਹ ਫੜ ਕੇ ਲਿਆਉਣਾ, ਸਾਨੂੰ ਇਹਨਾਂ ਦੀਆਂ ਫਾਈਲਾਂ ਲਿਖਣੀਆਂ ਪੈਂਦੀਆਂ। ਅਸੀਂ ਜੱਜ ਦੇ ਲੈ ਕੇ ਜਾਣਾ, ਜੱਜ ਕਹਿੰਦਾ ਇਹ ਚਾਰ ਪੰਜ ਗ੍ਰਾਮ ਤੋਂ ਘੱਟ ਕੁਆਂਟੀਟੀ ਕਹਿੰਦਾ ਮੰਨਦੀ ਨਹੀਂ ਮੈਂ। ਇਹ ਇੱਥੋਂ ਦੀ ਪੁਲਿਸ ਕਹਿੰਦੀ ਆ ਸਾਡੇ ਮਾਨਸਾ ਦੀ।
ਕੀ ਨਵੇਂ ਕਾਨੂੰਨ ਤਾਂ ਨਹੀਂ ਆਏ ਜਿਹੜੇ ਹੁਣ ਨਵੇਂ ਕਾਨੂੰਨ ਆਏ ਉਹਦੇ ਦੇ ਵਿੱਚ?
ਇਹ ਇੱਕ ਤਾਂ ਪੁਰਾਣੀਆਂ ਗੱਲਾਂ ਨਹੀਂ, ਨਵੀਆਂ ਗੱਲਾਂ ਕਿ ਤਾਂ ਪੁਰਾਣੇ ਨਵੇਂ ਕਾਨੂੰਨ ਤਾਂ
ਨਹੀਂ, ਹੁਣ ਨਵੇਂ ਕਾਨੂੰਨਾਂ 'ਚ ਕਹਿਤਾ ਹੋਵੇ ਵੀ ਚਾਰ ਗ੍ਰਾਮ ਵਾਲੇ ਤੇ ਵੀ ਪਰਚਾ ਕਰ ਦਿਓ ਤੇ ਐਸਐਸਪੀ ਪ੍ਰੈਸ ਕਾਨਫਰੰਸ ਕਰਦੇ।
ਨਹੀਂ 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 ਨਵੇਂ ਕਾਨੂੰਨਾਂ 'ਚ ਤਾਂ ਨਾ ਪੁਰਾਣੇ ਕਾਨੂੰਨਾਂ ਸੀ, ਨਵੇਂ ਕਾਨੂੰਨਾਂ 'ਚ ਨਸ਼ਾ ਦਾ ਇੰਨਾ ਹੀ ਫੜਿਆ ਜਾਵੇ ਉਹਦਾ ਪਰਚਾ, ਇੰਨਾ ਹੀ ਫੜਿਆ ਜਾਵੇ ਉਹਦਾ ਪਰਚਾ।
ਹੂੰ
ਨਸ਼ੇ ਦਾ ਪਰਚਾ ਹੈਗੀ ਹੈਗਾ। ਦੇਖੋ ਜਿਹੜੀ ਸਹੀ ਗੱਲ ਹੈ ਜੀ, ਗੱਲ ਕਰੇ ਪੁਲਿਸ ਕਹਿ ਰਹੀ ਸੀ, ਉਹ ਬੰਦੇ ਜਿਹੜੇ ਇਹਨਾਂ ਨੇ ਛੱਡਦੇ ਸਾਡੇ ਪੁਲਿਸ ਵਾਲੇ, ਉਹ ਉਦੋਂ ਬਾਅਦ ਸੌ ਸੌ ਗ੍ਰਾਮ ਦੋ ਦੋ ਸੌ ਗ੍ਰਾਮ ਚਿੱਟੇ 'ਚ ਫੜੇ ਗਏ ਨੇ।
ਹੂੰ
ਜੇ ਉਹ ਵੀ ਉਹਨਾਂ ਤੇ ਕੰਟਰੋਲ ਕਰਿਆ ਹੁੰਦਾ, ਥੋੜੀ ਮਾਤਰਾ 'ਚ ਉਹਨੂੰ ਸਮਝਾਇਆ ਹੁੰਦਾ, ਉਹਨਾਂ ਦੇ ਘਰਦਿਆਂ ਨੂੰ ਤਾੜਿਆ ਹੁੰਦਾ, ਤਾਂ ਉਹ ਸਾਲ ਬਾਅਦ ਸੌ ਸੌ ਗ੍ਰਾਮ 'ਚ ਫੜੇ ਗਏ।
ਅੱਛਾ।
ਉਹੀ ਬੰਦੇ ਜਿਹੜੇ ਮੈਂ ਫੜ ਕੇ ਫੜਾਏ ਸੀ, ਮੇਰੇ ਕੋਲ ਵੀਡੀਓ ਪਈਆਂ, ਉਹ ਹੁਣ ਗਾਹਾਂ ਦੂਰ ਦਰਾਡੇ ਫੜੇ ਜਾਂਦੇ ਨੇ। ਇਹ ਮੈਂ ਖੁਦ ਕਹਿਣਾ ਜੀ ਤੁਹਾਡੇ ਚੈਨਲ ਤੇ ਵੀ ਚਲੋ ਮੈਂ ਫੜਾਉਣਾ, ਮੈਂ ਦੱਸਦਾ ਕਿਹਦਾ ਨਸ਼ਾ ਦੀ ਕਿਲੋ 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 ਕਿੱਥੋਂ ਆਉਂਦਾ, ਕੌਣ ਬੰਦਾ ਵੇਚਦਾ, ਕਿਵੇਂ ਨਸ਼ਾ ਚੰਡੀਗੜ੍ਹਾਂ ਤੱਕ ਵਿਕਦਾ। ਕਰਨਗੇ ਕੁਛ ਇਹ ਜਮਾਂ ਨਹੀਂ ਕੁਛ ਕਰਦੇ।
ਹੂੰ
ਮੈਂ ਲਿਖ ਤੁਹਾਡੇ ਚੈਨਲ ਤੇ ਕਹਿਣਾ ਸਿੱਧਮ ਸਿੱਧਾ, ਸਾਡੇ ਮਾਨਸਾ ਸ਼ਰੇਆਮ ਨਸ਼ਾ ਵਿਕਦਾ ਜੀ।
ਹੂੰ
ਅਗਰੀ ਦਾ ਅਸੀਂ ਫੜ ਕੇ ਫੜਾਤਾ, ਹੋਰ ਮੁੰਡੇ ਫੜੀ ਜਾਂਦੇ ਨੇ, ਦੱਸੀ ਜਾਂਦੇ ਆ, ਨਾ ਦੱਸ ਤੇ ਥਾਂ ਥਾਂ ਰੋਜ਼ ਪਿੱਟਦੇ ਆ। ਦੋ ਸੌ ਪੇਟੀ ਸ਼ਰਾਬ ਦੀ, ਜਾਲੀ ਸ਼ਰਾਬ ਦੀ ਇਹਨਾਂ ਨੇ ਆਪ ਫੜ ਲਈ ਭੁਲੇਖੇ ਨਾਲ, ਪਤਾ ਨਹੀਂ ਕਿਵੇਂ ਫੜੇਗੀ ਕਿਵੇਂ ਨਾ, ਬਾਅਦ ਚੋਂ ਗੋਲ ਮੋਲ ਕਰਤੀ ਗੱਲ ਉਹਦਾ। ਦੋ ਸੌ ਜਾਲੀ ਸ਼ਰਾਬ ਪੇਟੀ ਫੜੀ ਜਾਣੀ ਠੇਕੇਦਾਰਾਂ ਤੋਂ ਹੀ, ਨਕਲੀ ਸ਼ਰਾਬ ਜਿਹੜੀ ਕਹਿੰਦੇ ਅਸੀਂ ਸੋਲਾਂ ਸੌ ਵਾਲੀ ਪੀਤੀ, ਅੱਜ ਅਠਾਰਾਂ ਸੌ ਵਾਲੀ ਪੀਤੀ, ਉਹ ਨਕਲੀ ਹੈ। ਮਾਨਸਾ 'ਚ ਨਕਲੀ ਫੜੀ ਗਈ, ਉਹਦਾ ਕੋਈ ਹੁੱਬ ਗਬਾਟ ਨਿਕਲਿਆ। ਮੈਨੂੰ ਕਿਹਾ ਗਿਆ ਇਹ ਤਾਂ ਪਰਚੀ ਨਹੀਂ ਦੇ ਸਕਦੇ ਸੀ ਕਹਿੰਦੇ, ਫਿਰ ਐਕਸਾਈਜ਼ ਵਿਭਾਗ ਦੋ ਦੋ ਬੋਤਲਾਂ ਦਾ ਪਰਚਾ ਜਿਹੜਾ ਗਰੀਬਾਂ ਦਿੰਦੀ ਆ, ਉਹ ਕਾਹਦਾ ਦਿੰਦੇ ਨੇ? ਐਨੇ ਐਨੇ ਆਪਾਂ ਕੈਪਸੂਲ ਪੜ੍ਹ ਲਏ, ਉਹ ਕਹਿ ਦਿੰਦੇ ਨੇ ਅਸੀਂ ਤਾਂ ਕੁਝ ਕਰ ਨਹੀਂ ਸਕਦੇ, ਇੱਕ ਸੌ ਅਠਾਸੀ ਕਾਰਵਾਈ ਕਰਕੇ ਉਹ ਛੱਡ ਦਿੰਦੇ ਨੇ।
ਜਿਹੜੇ ਤੁਸੀਂ ਇਹਨਾਂ ਨੇ ਫੜਾਉਂਦੇ ਰਹੇ, ਤੁਸੀਂ ਰੇਹੜੀਆਂ ਤੇ ਲਿਆ ਕੇ ਵੇਚਣ ਦੀ ਗੱਲ ਕੀਤੀ ਹੈ, ਸਾਰੀ ਚੀਜ਼ ਪੇਸ਼ ਕੀਤੀ, ਕਿ ਪੁਲਿਸ ਨਾਲ ਦੀ ਨਾਲ ਪਰਚਾ ਕੱਟਦੀ ਹੈ, ਐਸਐਸਪੀ ਐਸਐਚਓ ਪ੍ਰੈਸ ਕਾਨਫਰੰਸ ਕਰਦਾ ਤੁਹਾਡੇ ਨਾਲ ਬੈਠ ਕੇ?
ਹਾਂ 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 ਅੱਜ ਤੱਕ ਜਿੰਨੇ ਮੈਂ ਨਸ਼ੇ ਵਾਲੇ ਫੜਾਏ ਨੇ, ਕਿਸੇ ਦੀ ਪ੍ਰੈਸ ਕਾਨਫਰੰਸ ਨਹੀਂ ਕਰੀ ਜੀ ਨਾ ਅੱਜ ਤੱਕ।
ਨਹੀਂ ਕਰੀ।
ਤੁਸੀਂ ਮੈਨੂੰ ਮੈਂ ਛੱਡੋ, ਮੈਂ ਮੇਰਾ ਛੱਡੋ, ਤੁਸੀਂ ਤੁਸੀਂ ਮੇਰਾ ਛੱਡੋ, ਕਿਸੇ ਵੀ ਜ਼ਿਲ੍ਹੇ 'ਚ ਚਾਰ ਗ੍ਰਾਮ, ਪੰਜ ਗ੍ਰਾਮ, ਦਸ ਗ੍ਰਾਮ, ਵੀਹ ਗ੍ਰਾਮ, ਪੱਚੀ ਗ੍ਰਾਮ, ਸੌ ਗ੍ਰਾਮ ਤੱਕ ਹੀ ਬਣ ਕੇ ਕਿਤੇ ਪ੍ਰੈਸ ਕਾਨਫਰੰਸ ਹੋਈ ਹੋਵੇ, ਐਸਐਸਪੀ ਦੁਆਰਾ ਕਰੀ ਗਈ ਹੋਵੇ, ਮੈਂ ਦੇਣਦਾਰ, ਮੈਨੂੰ ਦਿਖਾ ਦਿਓ ਅੱਜ ਤੋਂ ਪਹਿਲਾਂ।
ਕੁਆਂਟੀਟੀ ਇਹ ਤੋਂ ਜ਼ਿਆਦਾ ਸੀ ਕਿ ਥੋੜੀ? ਹੂੰ ਹੂੰ ਤੇ ਇੱਕ ਚੀਜ਼ ਹੋਰ ਆ, ਪਤਾ ਨਹੀਂ ਪਰਮਿੰਦਰ ਜੀ ਤੁਹਾਨੂੰ ਪਤਾ ਕਿ ਨਹੀਂ ਪਤਾ, ਮੈਂ ਆਈਸ ਨਾਮ ਦਾ ਨਸ਼ਾ ਪਹਿਲੇ ਦਿਨ ਉਦੋਂ ਸੁਣਦਾ ਕਿ ਆਈਸ ਨਾਮ ਦਾ ਨਸ਼ਾ ਮਾਰਕੀਟ ਦੇ ਵਿੱਚ ਵੀ ਹੈਗਾ, ਵੀ ਜਿਹੜਾ ਹਰਪ੍ਰੀਤ ਸਿੰਘ ਦੀ ਗੱਡੀ ਦੇ ਵਿੱਚੋਂ ਪੁਲਿਸ ਦੇ ਕਹਿਣ ਦੇ ਮੁਤਾਬਕ ਉਹਦੀ ਜੇਬ ਦੇ ਵਿੱਚੋਂ, ਖੱਬੀ ਜੇਬ ਜਾਂ ਕੁਝ ਦੱਸ ਰਹੇ ਸੀ, ਜਿਵੇਂ ਉਹਨਾਂ ਦੀ ਇੱਕ ਕਹਾਣੀ ਆਈ ਆ, ਉਹਦੇ ਵਿੱਚੋਂ ਮਿਲਦਾ।
ਕਿਤੇ ਵੀ ਕਰੀ ਹੋਵੇ। ਇਹ ਮੇਰੇ
ਕੀ ਇਹ ਨਸ਼ਾ ਪਹਿਲਾਂ ਸੀ ਪੰਜਾਬ ਦੇ ਵਿੱਚ ਜਾਂ ਚਿੱਟਾ ਖਤਮ ਕਰਕੇ ਇੱਕ ਪੰਜਾਬ ਦੇ ਵਿੱਚ ਨਵਾਂ ਨਸ਼ਾ ਆ ਜਾਊਗਾ?
ਪਹਿਲਾਂ ਤਾਂ ਮੈਂ ਪਹਿਲਾਂ ਤਾਂ ਮੈਂ ਲੋਕਾਂ ਨੂੰ ਇੱਕ ਗੱਲ, ਤੁਹਾਡੀ ਗੱਲ ਮੈਂ ਜਵਾਬ ਦਿੰਦਾ, ਮੈਂ ਹੰਗਾ ਸਮਝ ਗਿਆ ਜੀ। ਪਹਿਲੀ ਗੱਲ ਤਾਂ ਲੋਕਾਂ ਨੂੰ ਕਿਸੇ ਵੀ ਕਹਾਣੀ ਤੇ, ਕਹਾਣੀਆਂ ਨੂੰ ਕਾਊਂਟਰਾਂ ਦੀਆਂ ਕਿੰਨੀਆਂ ਬਣਦੀਆਂ ਆਈਆਂ ਨੇ, ਆਪਣੇ ਸੰਘਰਸ਼ਾਂ ਵੇਲੇ ਦੀਆਂ ਬਣਦੀਆਂ, ਅੱਜ ਤੱਕ ਬਣੀ ਜਾਂਦੀਆਂ। ਵਿੱਕੀ ਕਾਊਂਟਰ ਦੀ ਲਾ ਲਓ, ਨਵੀਆਂ ਲਾ ਲਓ, ਥਾਂ ਜੇਲ੍ਹ ਚੋਂ ਲਿਆਉਂਦੇ ਬੰਦੇ ਨੂੰ ਪਿਸਤੌਲ ਬਰਾਮਦ ਕਰਨਾ, ਉਹ ਚੱਕ ਕੇ ਉੱਥੋਂ ਗੋਲੀ ਮਾਰਦਾ, ਚੱਕ ਕੇ ਪੱਕੇ ਅਸੀਂ ਪਿਸਤੌਲ ਬਰਾਮਦ ਕਰਾਉਣ ਗਏ ਸੀ ਨੇ, ਚੱਕ ਕੇ ਉੱਥੋਂ ਗੋਲੀ ਮਾਰਤੀ ਸਾਡੇ। ਇਹ ਤਾਂ ਕਹਾਣੀਆਂ ਨੇ, ਆਪਾਂ ਉਹ ਕਹਾਣੀਆਂ ਤੇ ਅਮਲ ਕਰਕੇ ਆਪਦੇ ਬੰਦੇ ਦੀਆਂ ਲੱਤਾਂ ਖਿੱਚਣ ਲੱਗ ਜਾਂਦੇ ਆ।
ਹੂੰ
ਆਪਾਂ ਨਹੀਂ ਕਹਿੰਦੇ ਕੋਈ ਸਹੀ ਹੈ ਕੋਈ ਗਲਤ ਹੈ, ਬਟ ਕਹਾਣੀ ਵੀ ਬੰਦਾ ਗਜ਼ਟਿਡ ਅਫਸਰ ਆ ਗਿਆ, ਉਹਨਾਂ ਨੇ ਗੱਡੀ ਘੇਰੀ, ਉਹਨਾਂ ਨੇ ਜੇਬ 'ਚ ਹੀ ਰੱਖੀ ਰੱਖਿਆ ਨਸ਼ਾ ਉਹਨਾਂ ਚਿਰ, ਪਾਣੀ 'ਚ ਘੁਲ ਕੇ ਖੁਰ ਜਾਂਦਾ ਨਸ਼ਾ ਦਾ, ਕਿੱਡੀ ਗੱਲ ਹੈ ਪਾਊਡਰ ਦਾ ਤਾਂ ਮਚਾ ਲੈਂਦੇ ਕੋਲੇ, ਉਹਨਾਂ ਨੇ ਦੱਸਿਆ ਵੀ ਲੈਟਰ ਵੀ ਸੀ, ਉਹ ਮੱਚ ਵੀ ਜਾਂਦਾ। ਚਾਰ ਗ੍ਰਾਮ ਕਿੰਨਾ ਕੁ ਹੁੰਦਾ ਇਹ? ਇੰਨਾ ਕੁ ਨਾ, ਇੰਨਾ ਕੁ। ਫੇਰ ਜੀ ਮੇਰਾ ਦਿਮਾਗ ਐ ਕਹਿ ਰਿਹਾ ਚਿੱਟੇ ਨਾਲ ਹੋ ਰਹੀਆਂ ਮੌਤਾਂ,
ਅੱਛਾ
ਬਦਨਾਮੀ ਹੋ ਰਹੀ ਆ ਵੀ ਨਸ਼ਾ ਚਿੱਟੇ ਤੋਂ ਬਗੈਰ ਨਸ਼ਾ, ਚਿੱਟੇ ਦਾ ਕੋਈ ਦੂਜਾ ਰੂਪ ਦੇ ਨਹੀਂ ਰਹੇ ਇਹ। ਪਹਿਲਾਂ ਸਮੈਕ ਚੱਲਦੀ ਹੁੰਦੀ, ਸਮੈਕ ਜਦੋਂ ਇਹਨਾਂ ਨੇ ਇੱਕ ਗੀਤ ਆਉਂਦਾ ਬਾਰਡਰ ਨਹੀਂ ਟੱਪਦਾ ਚਿੱਟਾ, ਆਪਾਂ ਨੇ ਕਦਾ ਚਿੱਟਾ ਸੁਣਿਆ ਵੀ ਨਹੀਂ ਸੀ, ਉਹ ਚਿੱਟਾ ਇੰਟਰੋਡਿਊਸ ਕਰਾਤਾ, ਲੋਕ ਘਰ ਘਰ ਚਿੱਟਾ ਆਉਂਦੇ। ਇਹ ਇਹਨਾਂ ਨੇ ਇੱਕ ਮਸ਼ਹੂਰ ਬੰਦੇ ਦੇ ਥਰੂ, ਨਾਲੇ ਤਾਂ ਦੋ ਇੱਕ ਪੰਥ ਨਾਲ ਦੋ ਕੰਮ ਕਰ ਲਏ, ਮਸ਼ਹੂਰ ਬੰਦੇ ਦੇ ਥਰੂ ਇੱਕ ਨਵਾਂ ਨਸ਼ਾ ਨੌਜਵਾਨਾਂ ਨੂੰ ਦੱਸਿਆ, ਉਹਦੇ ਇੱਕ ਇੱਕ ਦੋ ਤਾਂ ਉਹਦੇ ਉਹ ਵੀ ਦੱਸੀ ਜਾਂਦਾ ਵੀ ਇੰਨੇ ਦਿਨ ਬੋਡੀ ਚੋਂ ਨਹੀਂ ਜਾਂਦਾ, ਐਂ ਕਰ ਦਿੰਦਾ, ਇਹ ਫੁੱਲ ਵਰਗਾ ਸ਼ਰੀਰ ਕਰ ਦਿੰਦਾ। ਨੌਜਵਾਨਾਂ ਨੂੰ ਇੰਟਰੋਡਿਊਸ ਕਰਾਤਾ ਨਵੇਂ ਨਸ਼ੇ ਨਾਲ, ਆਈਸ ਨਾਂ ਦੇ ਨਸ਼ੇ ਨਾਲ। ਫਿਰ ਇਹ ਕਹਿ ਰਹੇ ਦਸ ਹਜ਼ਾਰ ਰੁਪਈਆ ਪਾਇਆ ਉਹਨੂੰ ਆਪਦੇ ਗੂਗਲ ਪੇ ਚੋਂ, ਚਾਰ ਗ੍ਰਾਮ ਕਹੇਗਾ। ਫਿਰ ਕਹਿੰਦੇ ਨੇ ਤਾਂ ਮਹਿੰਗਾ ਵਾਲਾ ਐਕਟਰ ਕਰਦੇ ਨੇ। ਅੱਛਾ ਜੀ, ਚਿੱਟਾ ਤਾਂ ਕਮ ਸੇ ਕਮ ਪੰਜ ਹਜ਼ਾਰ ਨੂੰ ਗ੍ਰਾਮ ਹੈ, ਵੀਹ ਹਜ਼ਾਰ ਦਾ ਚਿੱਟੀ ਆਉਂਦਾ ਚਾਰ ਗ੍ਰਾਮ, ਫਿਰ ਇਹ ਆਈਸ ਇੰਨੀ ਸਸਤੀ ਕਿਵੇਂ ਹੋ ਗਈ? ਸੋਚਣ ਵਾਲੀਆਂ ਗੱਲਾਂ ਤਾਂ ਕਈ ਆ ਬਈ, ਸੋਚਿਆ ਜਾਵੇ।
ਅੱਛਾ, ਵੀ ਉਹਨਾਂ ਨੇ ਕਿਹਾ ਵੀ ਇਹ ਦਸ ਹਜ਼ਾਰ ਰੁਪਏ ਦਾ ਖਰੀਦਿਆ, ਇਹ ਖਰੀਦਿਆ ਚਾਰ ਗ੍ਰਾਮ, ਤੇ ਚਿੱਟਾ ਕੀ ਗ੍ਰਾਮ ਚ?
ਹਾਂ ਹਾਂ, ਚਿੱਟਾ ਦਾ ਚਿੱਟਾ ਦੇ ਚਾਰ ਗ੍ਰਾਮ ਖਰੀਦਾਂਗੇ, ਜੇ ਮੰਨ ਕੇ ਆਪਾਂ ਨੂੰ ਪਤਾ ਜੇ ਊਂ ਬੰਦਾ ਬਾਹਲਾ ਨਾਮੀ ਹੈ ਜਾਂ ਬਾਹਲਾ ਰੋਜ਼ ਪੀਣ ਵਾਲਾ ਇਕੱਠਾ ਲੈਣ ਵਾਲਾ ਪੰਜ ਹਜ਼ਾਰ ਨੂੰ ਮਿਲ ਜੂਗਾ। ਜਿਹੜੇ ਹੁਣ ਵਿਚਾਰੇ ਪਰਚੂਨ ਵਾਲੇ ਨੇ, ਗਰੀਬ ਮਾਤੜ ਪੀਂਦੇ ਨੇ, ਉਹਨੂੰ ਤਾਂ ਅੱਠ ਹਜ਼ਾਰ ਨੂੰ, ਨੌ ਹਜ਼ਾਰ ਨੂੰ ਐ ਮਿਲਦਾ।
ਅੱਛਾ, ਜੇ ਚਿੱਟਾ ਚਾਰ ਗ੍ਰਾਮ ਲੈਨੇ ਆ ਤੇ ਉਹ ਵੀ ਤੁਸੀਂ ਪੰਜ ਹਜ਼ਾਰ ਦੇ ਹਿਸਾਬ ਨਾਲ ਲਾਓ ਵੀਹ ਹਜ਼ਾਰ ਦਾ।
ਹਾਂ, ਵੀਹ ਹਜ਼ਾਰ ਪੱਚੀ ਹਜ਼ਾਰ ਦਾ ਕਮ ਸੇ ਕਮ, ਘੱਟੋ ਘੱਟ।
ਅੱਛਾ, ਤੇ ਇਹ ਉਦੋਂ ਮਹਿੰਗਾ ਤੇ ਦਸ ਹਜ਼ਾਰ ਦਾ ਲੈ ਲਿਆ।
ਇਹ ਦਸ ਹਜ਼ਾਰ ਦਾ ਦੇਤਾ, ਸੁਣਨ ਵਾਲੀ ਗੱਲ ਹੈ। ਫਿਰ ਲੈਣ ਆਏ ਕਿੱਥੋਂ?
ਬਿਆਸ ਦੇ ਲਾਗੇ ਪਿੰਡ ਆ ਉਹਨਾਂ ਦਾ ਕੋਈ, ਰਈਏ ਦੇ ਲਾਗੇ।
ਉਹ ਲੈਣ ਕਿੱਥੋਂ ਆਇਆ? ਆਪਦੇ ਪਿੰਡੋਂ, ਜੱਲੂਪੁਰ ਖੇੜੇ ਤੋਂ ਆਏ ਕਿੱਥੇ?
ਹੂੰ ਜੱਲੂਪੁਰ ਖੇੜੇ ਤੋਂ।
ਫਿਲੌਰ ਫੜੇ ਗਏ ਨੇ। ਕਿੰਨੀ ਦੂਰ, ਕਿੰਨੇ ਘੰਟਿਆਂ ਦਾ ਰਾਹ। ਨਸ਼ਾ ਤਾਂ ਯਾਰ ਕਿਤੇ ਮਰਜ਼ੀ ਲੈ ਲਾ, ਮਿਲੀ ਜਾਂਦਾ, ਉਹਨਾਂ ਨੂੰ ਇੰਨੀ ਦੂਰ ਆਉਣ ਦੀ ਕੀ ਲੋੜ ਸੀ? ਕੋਈ ਵੀ ਗੱਲ ਹੋ ਸਕਦੀ ਹੈ, ਸਟੋਰੀ ਕੁਝ ਵੀ ਹੋ ਸਕਦੀ ਹੈ, ਬਟ ਆਪਾਂ ਲੋਕਾਂ ਨੂੰ ਸੋਚਣਾ ਚਾਹੀਦਾ ਵੀ ਅੰਮ੍ਰਿਤਪਾਲ ਨਾਲ ਹੀ ਕਿਉਂ ਜੁੜਿਆ ਗਿਆ ਇਹਨੂੰ,
ਉਹ ਕਹਿੰਦੇ ਕਿ ਭਾਈ ਆ ਤਾਂ ਕਰਕੇ।
ਜਦ ਕਿ ਭਾਈ ਹੈ।
ਫਿਰ ਭਾਈ ਹੈ, ਫਿਰ ਬਦਨਾਮ ਕਰਿਆ ਗਿਆ ਅੰਮ੍ਰਿਤਪਾਲ ਨੂੰ, ਇਹਦੇ ਥਰੂ ਬਦਨਾਮ ਕਰਨ ਦੀ ਕੋਸ਼ਿਸ਼ ਕਰੀ ਗਈ ਹੈ। ਉਹਦਾ ਨਾਂ ਹੀ ਅੰਮ੍ਰਿਤਪਾਲ ਦਾ ਨਾਂ ਹੀ ਚੱਲਣਾ ਹਰੇਕ ਚੈਨਲ ਤੁਸੀਂ ਦੇਖਿਆਗਾ। ਕਦੇ ਕੋਈ ਖਬਰ, ਮੈਂ ਕਿੰਨਾ ਨਸ਼ਾ ਫੜਿਆ, ਮੇਰੀ ਖਬਰ ਕਦੇ ਸੋਸ਼ਲ ਮੀਡੀਆ ਤੇ ਤੋਂ ਬਗੈਰ, ਕੁਛ ਕੁ ਪੱਤਰਕਾਰਾਂ ਤੋਂ ਬਗੈਰ ਕਦੇ ਕਿਸੇ ਨੇ ਨਹੀਂ ਚਲਾਈ ਜੀ। ਨੈਸ਼ਨਲ ਟੀਵੀ ਤੇ ਕਿਸੇ ਨੇ ਕੁੱਕ ਕੀ ਕਹਿਣਾ, ਕਦੇ ਚੱਲ ਗਈ ਹੋਵੇ ਕੋਈ ਵੱਡੀ ਖਬਰ, ਜਿਵੇਂ ਇਹਨਾਂ ਨੂੰ ਦੋ ਦੋ ਘੰਟੇ ਸਕਰੀਨ ਦਿੱਤੀ ਆ ਕੱਲ ਅੰਮ੍ਰਿਤਪਾਲ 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 ਐਂ ਕਰੀ ਗਏ ਵੀ ਸੋਨੂੰ ਤੁਸੀਂ ਨਿੰਦ ਕੇ ਕਿੰਨਾ ਕਿੰਨਾ ਮਸ਼ਹੂਰ ਹੋ ਜਾਓਗੇ।
ਵੱਡੇ ਚੈਨਲਾਂ ਤੇ ਨਹੀਂ ਚੱਲਦੀ।
ਬਾਕੀ ਜੀ ਆਪਣਾ ਇਤਿਹਾਸ ਤੁਰਿਆ ਆਉਂਦਾ, ਆਪਾਂ ਪਹਿਲਾਂ ਵੀ ਗੱਲ ਕਰੀ ਆ, ਹੁਣ ਪ੍ਰਿਥੀ ਚੰਦ ਵਾਲਾ ਇਤਿਹਾਸ ਹੀ ਆਪਣਾ ਦੇਖਿਆ ਜਾਵੇ ਤਾਂ।
ਹੂੰ ਗੁਰੂ ਪਾਤਸ਼ਾਹ ਦੇ ਭਾਈ।
ਹਾਂ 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 ਹੁਣ ਜੇ ਆਪਾਂ ਇਹਨੂੰ ਆਪਾਂ ਇੱਕ ਅਲੱਗ ਚੀਜ਼, ਜੇ ਉਹ ਭਾਈ ਗਲਤ ਵੀ ਹੈ ਤਾਂ ਫਿਰ ਉਹ ਅੰਮ੍ਰਿਤਪਾਲ ਤਾਂ ਨਹੀਂ ਹੈਗਾ ਨਾ।
ਹੂੰ ਹੂੰ ਹੂੰ
ਮੰਨ ਲਓ ਇੱਕ ਘੜੀ ਦੀ ਘੜੀ, ਫਿਰ ਅੰਮ੍ਰਿਤਪਾਲ ਤਾਂ ਗਲਤ ਨਹੀਂ ਹੈਗਾ ਨਾ।
ਹੂੰ
ਅੰਮ੍ਰਿਤਪਾਲ ਦਾ ਕਾਬ ਦਾ ਨਿਵੇਕਲਾ ਅੰਦਾਜ਼ ਹੈ, ਉਹਨੂੰ ਲੋਕਾਂ ਨੇ ਪਸੰਦ ਕਰਿਆ। ਚਾਰ ਲੱਖ ਵੋਟਰਾਂ ਨੇ ਉਹਨੂੰ ਚੁਣਿਆ, ਸਾਢੇ ਚਾਰ ਲੱਖ ਨੇ। ਹਰੇਕ ਜ਼ਿਲ੍ਹੇ ਚ ਉਹਦੀਆਂ ਦੋ ਦੋ ਤਿੰਨ ਤਿੰਨ ਲੱਖ ਵੋਟਾਂ ਹਨ। ਅੱਗੇ ਟਾਈਮ ਉਹਦਾ ਆਉਣਾ, ਉਹਨੇ ਸ਼੍ਰੋਮਣੀ ਕਮੇਟੀ ਦਾ ਐਲਾਨ ਕਰਤਾ, ਨਵੇਂ ਉਹਨਾਂ ਨੇ ਵੋਟਾਂ ਤਿਆਰ ਕਰਨੀਆਂ ਸੀ। ਸੋ ਭਾਈ ਸਰਕਾਰਾਂ ਨੇ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰੀ, ਉਹ ਦੱਬਿਆ ਨਹੀਂ, ਉਹ ਤਾਂ ਫਿਰ ਕਿਸੇ ਨਾ ਕਿਸੇ ਲੂਟ ਹੋਏ, ਹੋਰ ਕੀ ਪਤਾ ਕੀ ਕੁਛ ਕਰਨਗੇ। ਕੱਲ ਨੂੰ ਮੇਰਾ ਵੀ ਕੁਛ ਵੀ ਕਰ ਸਕਦੇ ਨੇ। ਲੱਖੇ ਤੇ ਨੇ, ਅੱਛਾ ਮੇਰੇ ਤੇ ਪਾਇਆ, ਭਾਨੇ ਤੇ ਕੀ ਕੁਛ ਕਰਿਆ ਸੀਗਾ, ਸਕਾਰਪੀਓ ਤੇ ਚੇਨੀ ਪੜਦਾ ਦਿਖਾਇਆ ਸੀ, ਸਕਾਰਪੀਓ ਗੱਡੀ ਤੇ ਚੇਨੀ ਪੜਦਾ।
ਆ ਤੁਹਾਡਾ ਤੁਸੀਂ ਦੋ ਸੌ ਰੁਪਈਆ ਖੋਇਆ, ਭਾਨੇ ਨੇ ਚੈਨੀ ਖੋਈ।
ਹਾਂ, ਸਕਾਰਪੀਓ ਤੋਂ ਲੱਖੇ ਦੇ ਜੱਟ ਦਾ ਪਰਚਾ ਪਾਇਆ, ਹਰੀਕੇ ਕਲਾਂ ਪਾਉਣ ਦੀ ਕੋਸ਼ਿਸ਼ ਕਰੀ, ਨਹਿਰੀ ਉਹ ਬਸ ਐਵੇਂ ਹੀ ਹਲਜਾਉਂਦੇ ਹੁੰਦੇ ਨੇ, ਜਾਣ ਕੇ ਬਦਨਾਮੀ ਕਰਨੀ ਹੈ।
ਹਰੀਕੇ ਕਲਾਂ ਵਾਲਾ ਉਹ ਪਤਾ ਨਹੀਂ ਕੋਈ ਲੱਡਾ ਹਰੀਕੇ ਸ਼ਾਇਦ ਕੋਈ ਨਾਮ ਸੀ ਉਹਦਾ ਜਿੰਦ, ਹਾਂ ਉਹਦੇ ਨਾਲ ਕਹਾਣੀ ਜੁੜੀ ਸੀ।
ਹਾਂ ਮੈਨੂੰ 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 ਨਹੀਂ ਪਤਾ, ਹਾਂ ਕਿਵੇਂ ਵੀ ਜੋੜਤੀ।
ਹਾਂ ਠੀਕ ਹੈ।
ਹੁਣ ਯਾਰ ਫੋਨ ਆ, ਮੈਨੂੰ ਹਜ਼ਾਰ ਫੋਨ ਆਉਂਦਾ ਦਿਨ ਚ, ਕੀ ਪਤਾ ਹੁਣ ਕੌਣ ਕਰਦਾ।
ਹੂੰ
ਅੱਛਾ ਖੈਰੇ ਦੇ ਪਾਉਣ ਦੀ ਕੋਸ਼ਿਸ਼ ਪਾਤਾ ਫੋਨ ਦੇ ਜ਼ਰੀਏ।
ਹੂੰ
ਹੋਰ ਕਿੰਨੇ ਬੰਦੇ ਨੇ ਜਿਹੜੇ ਬੋਲਦੇ ਨੇ ਵੀ ਚੱਕ ਕੇ ਅੰਦਰ ਵੀ ਇਹ ਬਦਨਾਮ ਕਰਦੇ ਹੁੰਦੇ ਨੇ ਜਿਹੜਾ ਲੋਕ।
ਇਹਦਾ ਮਤਲਬ ਜੇ ਪੰਜਾਬ ਲਈ ਬੋਲਣਾ ਤੇ ਪਰਚੇ ਲਈ ਤਿਆਰ ਰਹੋ।
ਮੈਂ ਕਹਿੰਦਾ ਯਾਰ ਪਰਚੇ ਨੂੰ ਮੈਡਲ ਸਮਝੋ ਯਾਰ, ਗੱਲ ਮੁਕਾਓ, ਡਰੋ ਨਾ, ਪਰਚੇ ਨੂੰ ਮੈਡਲ ਸਮਝੋ ਵੀ ਹਾਂ ਪਰਚੇ ਪਾਉਣਗੇ।
ਅੱਛਾ। ਹੂੰ
ਤਾਂ ਮੈਂ ਗੱਲ ਕਰਦੇ, ਦੁੱਖ ਉੱਥੇ ਹੁੰਦਾ ਵੀਰੇ ਜਦੋਂ ਦਾੜੀਆਂ ਵਾਲੇ ਗੁਰਸਿੱਖ ਕੇਸਾਧਾਰੀ, ਪਰ ਉਹਨਾਂ ਨੂੰ ਆਪਾਂ ਸਿੱਖ ਤਾਂ ਨਹੀਂ ਕਹਿ ਸਕਦੇ ਯਾਰ, ਹਨਾ ਯਾਰ, ਜਿਹੜੇ ਆਪਦੇ ਭਰਾਵਾਂ ਦੀ ਯਾਰ ਕਿਵੇਂ ਕਾ ਯਾਰ ਗਲਤ ਨਿੰਦਿਆ, ਗਲਤ ਗਾਲਾਂ, ਗਲਤ ਫੋਟੋਆਂ ਕੋਈ ਵੀ ਯਾਰ।
ਹੂੰ
ਆਪਾਂ ਗੁਰੂ ਗੋਬਿੰਦ ਸਿੰਘ ਨੇ ਭਾਈ ਬਣਾਇਆ ਹੋਇਆ, ਸਿੰਘ ਸਿੰਘ ਇੱਕ ਇੱਕ ਵੱਖਰੀ ਚੀਜ਼ ਹੈ, ਸਿੱਖ ਇੱਕ ਵੱਖਰੀ ਚੀਜ਼ ਹੈ। ਇਹ 'ਚ ਕੋਈ ਜਾਤ ਪਾਤ ਨਹੀਂ, ਇਹ 'ਚ ਕੋਈ ਊਚ ਨੀਚ ਨਹੀਂ। ਆਪਾਂ ਯਾਰ ਆਪਦੇ ਭਰਾਵਾਂ ਦੇ ਉਲਟ ਹੋ ਕੇ ਚੱਲ ਪੈਂਦੇ ਯਾਰ। ਜੇ ਕੋਈ ਚੰਗਾ ਕੰਮ ਕਰਦਾ ਉਹਦੀਆਂ ਲੱਤਾਂ ਖਿੱਚਣ ਲੱਗ ਜਾਂਦੇ ਯਾਰ। ਕੁਛ ਕੁ ਬੰਦੇ ਮੈਂ ਦੇਖਿਆ ਯਾਰ ਉਹਦੇ ਨਾਲ ਫਿਰਦੇ ਅੰਮ੍ਰਿਤਪਾਲ ਦੇ, ਜਦੋਂ ਉਹਦੀ ਲਹਿਰ ਦੀ ਚੜ੍ਹਾਈ ਸੀ ਉਦੋਂ ਖਾਣ ਪੀਣ ਦੇ ਮਾਰੇ, ਗੱਡੀਆਂ ਦੇ ਝੂਟੇ ਲੈਣ ਦੇ ਮਾਰੇ ਕੁੱਤੇ, ਹੁਣ ਉਹਦੇ ਉਲਟ ਬੋਲੀ ਜਾਂਦੇ ਨੇ ਯਾਰ। ਅੱਛਾ ਜੇ ਤੇਰੇ ਮੇਰੇ ਵਰਗੇ ਨੇ ਡਾਂਗ ਚੱਕ ਲਈ ਤਾਂ ਮੈਨੂੰ ਮਿੰਟ ਕਹਿਣ ਕਹਿ ਦੇਣਗੇ ਇਹ ਖਾਲਿਸਤਾਨੀ ਹੈ, ਆਤੰਕਵਾਦੀ ਹੈ।
ਹੂੰ
ਉਹਨਾਂ ਨੂੰ ਕੁਛ ਨਹੀਂ ਕਹਿੰਦੇ ਜਿਹੜੇ ਸਾਡੇ ਬਦਖੋਈਆਂ ਕਰਦੇ ਨੇ ਸਾਡੀਆਂ ਸਾਡੀਆਂ ਸਾਡੇ ਸ਼ਹੀਦ ਸਿੰਘਾਂ ਦੀਆਂ, ਸਾਡੇ ਧਾਰਮਿਕ ਲੀਡਰਾਂ ਦੀਆਂ, ਜਾਂ ਜੋ ਸਾਡੇ ਅੱਗੇ ਲੱਗਦੇ ਨੇ ਯਾਰ। ਯਾਰ ਫਿਰ ਹੁਣ ਉੱਥੇ ਦੁੱਖ ਲੱਗਦਾ ਯਾਰ, ਉਹਨਾਂ ਨੂੰ ਤਾਂ ਸਿਕਿਉਰਟੀਆਂ, ਸਾਨੂੰ ਇਹਨਾਂ ਦਾ ਆਪ ਲੀਡਰ ਆਪ ਇਹ ਇੱਕ ਕਦੇ ਪੁਲਿਸ ਵਾਲਾ ਅਫਸਰ ਡੀਆਈ ਕਿਸੇ ਦੀ ਪਰਸਨਲ ਕਿਸੇ ਦੀ ਪਰਸਨਲ ਰਿਪੋਰਟ ਜ਼ਾਹਰ ਨਹੀਂ ਕਰ ਸਕਦਾ, ਬਿਮਾਰੀ ਦੀ ਵੀ, ਨਸ਼ਾ ਕਰਨ ਦੀ ਵੀ।
ਹੂੰ
ਮੇਰੀ ਡੀਆਈਜੀ ਨੇ ਰਿਪੋਰਟ ਜ਼ਾਹਿਰ ਕਰੀ ਸੀ, ਤੂੰ ਆਪ ਹਿਸਾਬ ਲਾ ਲਾ ਜਿਹੜਾ ਕੀ ਨਾਂ ਸੀ ਇਹਦਾ, ਵੀ ਮੈਂ ਕਿੰਨਾ ਕਿੰਨਾ ਲਈ ਖੌਅ ਬਣਿਆ ਸੀ। ਮੇਰੀ ਰਿਪੋਰਟ, ਪਰਸਨਲ ਰਿਪੋਰਟ ਵੀ ਇੱਕ ਝੋਟਾ ਕੌਣ ਹੁੰਦਾ? ਤੂੰ ਜਦੋਂ ਰਿਪੋਰਟ ਝੋਟੇ ਹੀ ਬੋਲੀ ਜਾਂਦਾ, ਤੈਨੂੰ ਆਪ ਨੂੰ ਪਤਾ ਵੀ ਝੋਟਾ ਕੌਣ ਹੋ ਸਕਦਾ।
ਹੂੰ ਤੁਹਾਡਾ ਕਹਿਣ ਦਾ ਮਤਲਬ ਜਿਹੜਾ ਇਹੋ ਜਿਹਾ ਕੰਮ ਕਰਦੇ ਉਹਨਾਂ ਦੇ ਖਿਲਾਫ ਇਹ ਵੱਡੇ ਅਫਸਰ ਬੈਠਦੇ ਆ।
ਇਹਨਾਂ ਨੇ ਹਾਂ ਹਾਂ ਵੀ ਕੋਈ ਦੇਖੋ ਜਿਹੜੇ
ਇਹ ਅਫਸਰ ਸਰਕਾਰ ਦੇ ਕਹੇ ਤੇ ਬੈਠਦੇ ਆ ਕਿ ਅਫਸਰ ਆਪਦੀ ਮਰਜ਼ੀ ਨਾਲ ਬੈਠਦੇ ਆ, ਜਾਂ ਆਪਦਾ ਉਹ ਲੋਕਾਂ ਦੇ ਵਿੱਚ ਜਿਹੜੀ ਛਵੀ ਖਰਾਬ ਹੋ ਰਹੀ ਹੁੰਦੀ ਆ ਪ੍ਰਸ਼ਾਸਨ ਦੀ ਵੀ, ਪ੍ਰਸ਼ਾਸਨ ਦੀ ਨਿਗਾਹ ਦੇ ਵਿੱਚ ਨਸ਼ਾ ਵਿਕ ਰਿਹਾ, ਉਹਨੂੰ ਰੋਕਣ ਦੀ, ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਬੈਠਦੇ ਆ, ਜਾਂ ਫਿਰ ਲੀਡਰਾਂ ਦਾ ਦਬਾਅ ਹੁੰਦਾ ਵੀ ਨਹੀਂ ਵੀ ਮੁੱਖ ਮੰਤਰੀ ਦਾ ਫੋਨ ਆ ਗਿਆ, ਬਹਿਣਾ ਪੈਣਾ ਬਈ ਇਹਦੇ ਖਿਲਾਫ ਤਾਂ ਹੁਣ?
ਦੇਖੋ, ਦਬਾਅ, ਪ੍ਰੈਸ਼ਰ ਵੀ ਬਹੁਤ ਵੱਡੀ ਚੀਜ਼ ਹੁੰਦੀ ਹੈ, ਪਰ ਇਹ ਦਬਾਅ ਉੱਥੇ ਨਹੀਂ ਮੰਨਦੇ, ਇੱਥੇ ਪੈਂਦਾ।
ਹੂੰ
ਜਦੋਂ ਆਪਾਂ ਕਹੀਏ ਨਸ਼ਾ ਵਿਕਦਾ, ਮੈਂ ਕਹਿਣਾ ਨਸ਼ਾ ਵਿਕਦਾ, ਕਿਹੜੇ ਤੁਹਾਡੇ ਪਿੰਡ ਨਸ਼ਾ ਹੈ ਨਹੀਂ? ਦੱਸੋ ਕਿੱਥੇ ਨਸ਼ਾ, ਕਿੱਥੇ ਨਹੀਂ?
ਹੈਗਾ ਮੈਂ ਹੈਗਾ ਹੈਗਾ ਕੋਈ ਸ਼ੱਕ ਨਹੀਂ।
ਹਰੇਕ ਬੱਚਾ ਕਹਿ ਰਿਹਾ ਸਾਡੇ ਪਿੰਡ ਪਿੰਡ ਨਸ਼ਾ ਵਿਕੀ ਜਾਂਦਾ। ਲੋਕ ਅੱਛਾ ਐਂ ਵੀ ਰੋਂਦੇ ਨੇ ਵੀ।
ਆ ਜਿਹੜੇ ਆ ਕੈਪਸੂਲ ਜੇ ਚੱਲੇ ਜਿਹੜੇ ਤੁਸੀਂ ਫੜਦੇ, ਇਹ ਤਾਂ ਇਹ ਤਾਂ ਇਹ ਤਾਂ ਪਿੰਡ ਪਿੰਡ ਪਹੁੰਚੇ ਫਿਰਦੇ ਆ।
ਹਾਂ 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 ਮੈਂ ਤਾਂ ਖਰ ਮੈਂ ਚਿੱਟਾ ਹੀ ਫੜਦਾ, ਕੈਪਸੂਲ ਵੀ ਵੱਡੇ ਫੜਦੇ ਆਪਾਂ ਤਾਂ। ਹੁਣ ਗੱਲ ਇੱਥੇ ਆ ਮੁੱਕਦੀ ਆ ਨਾ, ਇੱਥੇ ਆ ਮੁੱਕਦੀ ਆ, ਜਿਹੜਾ ਬੰਦਾ ਕੋਈ ਵੀ ਪਿੰਡ 'ਚ ਵੀ, ਅੱਜ ਮੈਨੂੰ ਸਵੇਰੇ ਫੋਨ ਆਇਆ, ਕਹਿੰਦਾ ਮੈਂ ਨਸ਼ੇ ਵਿਰੁੱਧ ਕੰਮ ਕਰਨ ਲੱਗਿਆ ਬਾਈ, ਕਹਿੰਦਾ ਮੈਨੂੰ ਤੰਗ ਕਰਨ ਲੱਗੇ ਉਲਟਾ ਪੁਲਿਸ ਵਾਲੇ ਤਾਂ।
ਹੂੰ
ਇਹਦਾ ਕੰਮ ਕਰਦੇ ਬੰਦੇ ਨੂੰ ਰੋਕਦੇ ਨੇ ਜੋ ਨਸ਼ੇ ਵਿਰੁੱਧ ਕੰਮ ਕਰਦਾ ਉਹਦੀਆਂ ਨਾ। ਮੈਂ ਕਿੰਨੀਆਂ ਆਪਣੀਆਂ ਟੀਮਾਂ ਬਣੀਆਂ ਉਹਨਾਂ ਤੇ ਪ੍ਰੈਸ਼ਰ ਪਾਉਣ ਦੇ, ਪਰਚੇ ਖੋਲਣਾ, ਡਰਾਉਣ ਧਮਕਾਉਣ, ਜੋ ਆਪ ਨੂੰ ਲਾਉਂਦਾ ਡਰਾਉਣ ਧਮਕਾਉਣ ਦਾ ਕੰਮ। ਜੇ ਇਹ ਸਹੀ ਕੰਮ ਕਰਨ ਜੀ ਤਾਂ ਨਸ਼ਾ ਕਿੱਥੇ ਮਿਲ ਜੇ, ਨਸ਼ਾ ਤਾਂ ਥਿਆ ਵੀ ਨਾ। ਜੇ ਪ੍ਰਸ਼ਾਸਨ ਜੋ ਸਾਡੇ ਪ੍ਰਸ਼ਾ ਮੈਂ ਪੰਜੇ ਉਂਗਲਾਂ ਇੱਕੋ ਹੀ ਨਹੀਂ ਕਹਿੰਦਾ, ਪੰਜੇ ਉਂਗਲਾਂ ਇੱਕੋ ਹੀ ਨਹੀਂ, ਬਟ ਉਹ ਜਿਹੜੇ ਚੰਗੇ ਨੇ ਉਹ ਕੱਲਾ ਅੰਗੂਠਾ ਕਰਦੇ, ਤੂੰ ਚਾਰ ਤਾਂ ਕਰਪਟ ਹੀ ਮੰਨ, ਜਿਹੜੇ ਚੰਗੇ ਨੇ ਉਹ ਅੰਗੂਠਾ ਕੱਢਦੇ, ਉਹਨਾਂ ਨੂੰ ਇਹ ਲਾਈਨ ਹਾਜ਼ਰੀ ਰੱਖਦੇ ਨੇ ਜਾਂ ਪੁਲਿਸ ਲਾਈਨ ਚਲਾ ਕੇ ਰੱਖਦੇ ਨੇ, ਜਾਂ ਬਸ ਜੇਲ੍ਹ ਚੋਂ ਉਹ ਜਿਹੜਾ ਇਮਾਨਦਾਰ ਬੰਦਾ ਉਹ ਤਾਂ ਵਿਚਾਰਾ ਆਪਦੀ ਤਨਖਾਹ ਤੇ ਗੁਜ਼ਾਰਾ ਕਰ ਲੂ।
ਬਹੁਤ ਅਫਸਰ ਚੰਗੇ ਹੈਗੇ ਆ, ਸਾਈਡ ਤੇ ਰੱਖਦੇ ਨੇ। ਹੂੰ ਹੂੰ
ਬਹੁਤ ਚੰਗੇ ਚੰਗੇ ਵੀ ਨੇ, ਬੜੇ ਬੜੇ ਗੁਰਸਿੱਖ ਸਾਰੀ ਉਮਰ ਬੜੇ ਬੜੇ ਆਪਦੇ ਧਰਮਾਂ ਦੇ ਪੱਕੇ, ਹਿੰਦੂ ਧਰਮਾਂ ਦੇ, ਜਿਨ੍ਹਾਂ ਨੇ ਰਿਸ਼ਵਤ ਲਈ ਨਹੀਂ,
ਹੂੰ ਰਿਸ਼ਵਤ ਨੂੰ ਜ਼ਹਿਰ ਸਮਝਿਆ।
ਹਾਂ ਜ਼ਹਿਰ ਸਮਝਦੇ। ਬਟ ਜਿਹੜੇ ਇਹ ਲੈ ਕੇ ਤਾਂ ਰਿਸ਼ਵਤ ਘਰੇ ਜਾਂਦੇ ਨਸ਼ੇ ਵਾਲਿਆਂ ਤੋਂ, ਬਟ ਹਾਲ ਇਹਨਾਂ ਦੇ ਬਹੁਤ ਬੁਰੇ ਹੁੰਦੇ ਨੇ ਸਭ ਦੀ, ਆਪਾਂ ਦੇਖਦੇ ਆਂ ਬਹੁਤ ਬੁਰਾ ਹਾਲ ਹੋਣਾ ਯਾਰ।
ਹੂੰ
ਇਹ ਇਹ ਪਰਸਨਲੀ ਵੀ ਉਹ ਇਹਨਾਂ ਦੀ ਯਾਰ।
ਇੱਕ ਸਵਾਲ ਇੱਥੇ ਇਹ ਵੀ ਉੱਠਿਆ, ਲੋਕਾਂ ਦੇ ਵਿੱਚ ਚਰਚਾ ਵੀ ਬਣੀ, ਉਹ ਕਹਿੰਦੇ ਕਿ ਜੇ ਅੰਮ੍ਰਿਤਪਾਲ ਦੀ ਗੱਲ ਆ ਜਾਂਦੀ ਹੈ, ਫਿਰ ਜਿੱਥੇ ਹਰਪ੍ਰੀਤ ਸਿੰਘ ਦੀ ਗੱਲ ਆਉਂਦੀ ਹੈ, ਉਹ ਕਹਿੰਦੇ ਕਿ ਜੇ ਹਰਪ੍ਰੀਤ ਸਿੰਘ ਨਸ਼ਾ ਨਹੀਂ ਕਰਦਾ ਸੀ, ਉਹਦੀ ਗੱਡੀ ਚੋਂ ਨਸ਼ਾ ਨਹੀਂ ਫੜਿਆ ਗਿਆ, ਹਰਪ੍ਰੀਤ ਸਿੰਘ ਦੇ ਕੋਲੇ ਜਾਂ ਇਦਾਂ ਦੀ ਉਹ ਕਹਾਣੀ ਸਕ੍ਰਿਪਟਡ ਲੱਗਦੀ ਹੈ, ਤੇ ਪਰਿਵਾਰ ਨੇ ਏਡੀ ਵੱਡੀ ਸਟੇਟਮੈਂਟ ਕਿਉਂ ਨਹੀਂ ਦਿੱਤੀ, ਇਕੱਠ ਕਿਉਂ ਨਹੀਂ ਕੀਤਾ, ਐਸਐਸਪੀ ਦਫ਼ਤਰ ਦਾ ਘਿਰਾਓ ਕਿਉਂ ਨਹੀਂ ਕੀਤਾ?
ਹਾਂ ਹਾਂ ਹਾਂ
ਇਹ ਗੱਲ ਕਿਉਂ ਪਰਿਵਾਰ ਚੁੱਪ ਚੁੱਪੀ ਨਜ਼ਰ, ਉਹ ਕਹਿੰਦੇ ਵੀ ਚੁੱਪੀ ਤੋਂ ਵੀ ਕੁਝ ਸ਼ੰਕੇ ਕਹਿੰਦੇ ਕਿ ਖੜੇ।
ਪਰਿਵਾਰ ਹੁਣ ਕਿੰਨਾ ਚੱਲੀ ਜਾਏ ਬਾਈ। ਹੁਣ ਤੂੰ ਮੇਰੇ ਮੈਨੂੰ ਮੇਰੇ ਤੇ ਲਾ ਕੇ ਦੇਖ, ਮੈਨੂੰ ਤੇਰੇ ਨਾਲ ਚਾਰ ਵਾਰ ਪਹਿਲਾਂ ਫੜ ਲਿਆ, ਰੋਜ਼ ਹੁਣ ਪਰਚੇ ਪਾਈ ਨੇ, ਮੇਰਾ ਪਰਿਵਾਰ ਵਿਚਾਰਾ ਕਿੰਨਾ ਕੁ ਕਰੀ ਜਾਊਗਾ ਹਨਾ।
ਅੱਛਾ। ਹੂੰ
ਪ੍ਰਚਾਰ ਕਦੇ ਤਾਂ ਪਹਿਲਾਂ ਮਾਂ ਅੰਦਰ ਕਰਤੀ ਸੀ ਇਹਦੀ, ਭਾਈ ਵੱਡਾ ਆਪ ਅੰਦਰ ਹੈ, ਕਦੇ ਚਾਚਾ ਅੰਦਰ ਕਰ ਦਿੰਦੇ ਨੇ।
ਹੂੰ ਹੂੰ ਹੂੰ
ਹੁਣ ਇਹਨੂੰ ਵੀ ਪ੍ਰਚਾਰ ਪਹਿਲਾਂ ਪਹਿਲਾਂ ਜਦੋਂ ਅੰਮ੍ਰਿਤਪਾਲ ਫੜਿਆ ਸੀ ਉਦੋਂ ਕਿੱਡਾ ਇਕੱਠ ਕਰ ਲਿਆ ਸੀ ਲੋਕਾਂ ਨੇ, ਕਿੰਨਾ ਇਕੱਠ ਕਰ ਲਿਆ ਸੀ ਹਨਾ। ਪਰ ਪਰਿਵਾਰ ਨੇ ਸਟੇਟਮੈਂਟ ਦਿੱਤੀ ਹੈ ਪਿਤਾ ਜੀ ਨੇ ਉਹਦੇ ਨੇ ਵੀ ਉਹ ਫਿਰ ਕੀ ਕਰਨ ਹੁਣ, ਉਹਨਾਂ ਨੂੰ ਪਤਾ ਵੀ ਭਾਈ ਪਰਚਾ ਪਾਤਾ, ਕਾਨੂੰਨ ਹੈ, ਉੱਪਰੋਂ ਹੁਕਮ ਹੋਣਗੇ ਵੀ ਪਾਓ ਪਰਚਾ ਭਾਈ।
ਹੂੰ
ਪਰਚਾ ਪਾਤਾ, ਉਹਨੂੰ ਚੱਕ ਕੇ ਅੰਦਰ ਮਾਰਿਆ। ਹੁਣ ਵਿਚਾਰੇ ਪਰਿਵਾਰ ਜਦੋਂ
ਇਹਦੀ ਜ਼ਮਾਨਤ ਹੈ ਕੋਈ ਪੰਜ ਦਸ ਦਿਨ ਦੇ ਵਿੱਚ ਜਾਂ ਜ਼ਿਆਦਾ ਟਾਈਮ ਲੱਗਦਾ?
ਦੇਖੋ ਵੈਸੇ ਤਾਂ ਜੀ ਆਏ ਆ, ਜਿਹੜਾ ਨਸ਼ਾ ਪਾਇਆ ਇਹਨਾਂ ਨੇ ਊਂ ਤਾਂ ਉਨੱਤੀ ਇਕਾਹਠ ਪਚਾਸੀ ਕਹਿੰਦੇ ਨੇ, ਉਨੱਤੀ ਇਕਾਹਠ ਪਚਾਸੀ ਵੇਚਣ ਦੀ ਹੁੰਦੀ ਹੈ, ਤੇਈ ਇਕਾਹਠ ਪਚਾਸੀ ਮਹੀਨੇ ਚ ਅਠਾਈ ਦਿਨਾਂ ਜ਼ਮਾਨਤ ਹੋ ਜਾਂਦੀ ਹੈ ਘੱਟੋ ਘੱਟ।
ਹੂੰ
ਉਨੱਤੀ ਇਕਾਹਠ ਪਚਾਸੀ ਮੈਂ ਸੁਣ ਰਿਹਾ ਸੀ ਵੀ ਕੱਲ ਵੀ ਉਨੱਤੀ ਇਕਾਹਠ ਪਚਾਸੀ ਦਾ ਵਾਧਾ ਕਰਿਆਗਾ ਵੀ ਜ਼ਮਾਨਤ ਤਾਂ ਹੈਗੀ ਆ ਜੀ, ਉਹਦਾ ਮਹੀਨੇ ਅਠਾਈ ਦਿਨਾਂ ਚ ਜਾਂ ਤਿੰਨ ਮਹੀਨਿਆਂ ਚ ਵੱਧੋ ਵੱਧ ਹਾਂ ਮਹੀਨੇ ਚ ਵੀ ਹੈ।
ਹੂੰ ਵੱਧ ਤੋਂ ਵੱਧ। ਇੱਕ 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 ਜਿਹੜਾ ਉਹਦੇ ਤੋਂ ਲੈ ਕੇ ਆ, ਅਰੋੜਾ ਨਾਂ ਦਾ ਬੰਦਾ ਫੜਿਆ, ਅਰੋੜਾ ਕਿੰਦੇ ਤੋਂ ਲੈ ਕੇ ਆਇਆ, ਹਜੇ ਤਾਂ ਗੱਲ ਕਲੀਅਰ ਨਹੀਂ ਹੋਈ।
ਹਾਂ ਯਾਰ ਮੇਰੀ ਗੱਲ ਸੁਣ, ਅਰੋੜਾ ਗੁਪਤਾ ਜਾਦਵ,
ਹੂੰ
ਅਰੋੜਾ ਗੁਪਤਾ ਜਾਦਵ ਬਰੈਕਟ ਚ ਅੱਗੇ ਲਾ ਦੇ ਸਿੰਘ।
ਹੂੰ
ਹੁਣ ਤੂੰ ਸਮਝਦਾਰ ਹੀ ਆ, ਇਸ਼ਾਰਾ ਕਾਫੀ ਆ ਭਾਈ।
ਹੂੰ
ਕੀ ਉਹਨੇ ਲੋੜ ਆ ਅਰੋੜਿਆਂ ਕੋਲੇ ਜਾਣ ਦੀ? ਉਹਨੂੰ ਸੋਚਣ ਵਾਲੀ ਗੱਲ ਤਾਂ ਹੋਵੇ, ਉਹਨੂੰ ਪਤਾ ਮੇਰਾ ਭਾਈ ਐਡਾ ਵੱਡਾ ਕੰਮ ਕਰ ਰਿਹਾ, ਇੱਕ ਮੂਰਖ ਮੇਰੀ ਦੀ ਲਾਲਾ।
ਹੂੰ
ਹੁਣ ਮੈਨੂੰ ਪਤਾ ਮੈਂ ਨਸ਼ੇ ਵਿਰੁੱਧ ਮੇਰੀ ਇੰਨੀ ਇੱਜ਼ਤ ਹੈ, ਮੇਰਾ ਕੋਈ ਰਿਸ਼ਤੇਦਾਰ ਜਾਂ ਮੇਰੇ ਨਾਲ ਰਹਿਣ ਵਾਲਾ ਬੰਦਾ ਕੋਈ ਗਲਤ ਕੰਮ ਕਰਨ ਲੱਗਿਆ ਸੌ ਵਾਰ ਸੋਚੂਗਾ ਨਾ।
ਹੂੰ
ਜੇ ਉਹ ਨਸ਼ਾ ਕਰਦਾ ਵੀ ਹੁੰਦਾ, ਉਹਦੇ ਜੱਲੂਪੁਰ ਖੇੜੇ ਤੋੜਾ ਕਿਸੇ ਚੀਜ਼ ਦਾ, ਥਾਂ ਥਾਂ ਦਾ ਨਸ਼ਾ ਵਿਕੀ ਜਾਂਦਾ ਯਾਰ, ਉਹਨੂੰ ਇੰਨੀ ਦੂਰ ਜਾਣ ਦੀ ਕੀ ਲੋੜ ਹੈ?
ਹੂੰ ਇਹ ਇਹ ਗੱਲ ਕਲੀਅਰ ਕਿਉਂ ਨਹੀਂ ਹੋਈ ਅੱਜ ਤੱਕ? ਬਹੁਤ ਬਹੁਤ ਇਹਦੇ ਤੇ ਕੰਮ ਵੀ ਕੀਤਾ ਜਾਂ ਸਾਰੇ ਅਫਸਰਾਂ ਨੇ ਵੀ ਬਹੁਤ ਫੜੇ ਹੋਣਗੇ, ਇਮਾਨਦਾਰ ਬਹੁਤ ਹੈਗੇ, ਮੈਂ ਗੱਲ ਕਲੀਅਰ ਕਰਾਂ, ਪਰ ਜਦੋਂ ਬੰਦਾ ਫੜਿਆ ਜਾਂਦਾ ਉਹਦੇ ਪਿੱਛੇ ਉਹ ਕਿੱਥੋਂ ਲੈ ਕੇ ਆਇਆ, ਕਿਹੜੀ ਥਾਂ ਤੇ ਤਿਆਰ ਹੁੰਦਾ?
ਹਾਂ ਲੈ ਮੇਰੀ ਗੱਲ ਸੁਣ ਲੈ ਵੀਰੇ, ਮੇਰੀ ਗੱਲ ਸੁਣ, ਮੈਂ ਨਾ ਹੁਣ ਆਹ ਵੀਡੀਓ ਬੂਡੀਓ ਆਈਆਂ ਪਾਉਂਦਾ ਨਹੀਂ ਮੈਂ, ਜਿਹੜੇ ਮੈਂ ਫੜ ਲੈਂਦਾ।
ਹਾਂ,
ਅੱਜ ਮੈਂ ਸਵੇਰੀ ਦੋ ਫੜੇ ਨੇ ਇੱਥੋਂ, ਚਿੱਟੇ ਨਾਲ ਵੀ ਕੈਪਸੂਲ ਨਾਲ ਵੀ, ਇੱਥੋਂ ਨੂੰ ਵੀਡੀਓ ਦਿਖਾ ਦਿੰਦਾ।
ਅੱਜ ਦੀ।
ਹਾਂ, ਮੈਂ ਜੋ ਵੀਡੀਓ ਪਾਤੀ ਪੁਲਿਸ ਉਹਨਾਂ ਨੂੰ ਚੱਕ ਲੂਗੀ, ਉਹਨਾਂ ਦੇ ਚੱਕ ਕੇ ਪਰਚਾ ਪਾ ਦੂਗੀ, ਉਹ ਫਿਰ ਉਹਨਾਂ ਦੀਆਂ ਮਾਵਾਂ ਰੋਣਗੀਆਂ ਮੇਰੇ ਕੋਲੇ ਆ ਕੇ। ਹਾਲਾਂਕਿ ਉਹ ਤਾਂ ਲੈ ਕੇ ਆਉਂਦੇ ਨੇ ਦੋ ਗ੍ਰਾਮ ਗ੍ਰਾਮ, ਹਨਾ ਹਨਾ ਸੁਣ ਲੈ ਗੱਲ ਹਨਾ। ਹੁਣ ਗੱਲ ਤਾਂ ਇੱਥੇ ਖੜੀ ਹੈ, ਮੈਂ ਕਹਿਣਾ ਗਾ ਵੀ ਇਹ ਲੈ ਕੇ ਕਿੱਥੋਂ ਆਏ ਨੇ
ਹਾਂ, ਪਿੱਛੇ ਕੌਣ ਆ ਇਹਨਾਂ ਦੇ?
ਤੇ ਉਹਨਾਂ ਦੇ ਪਿੱਛੇ ਕੌਣ ਹੈ? ਇੱਕ ਪੰਜ ਸੌ ਰੁਪਏ ਦਾ ਚਿੱਟਾ ਤੀਜਾ ਹੱਥ ਕਿਲੋ ਵਾਲੇ ਦਸ ਕਿਲੋ ਵਾਲੇ ਬੰਦੇ ਨੂੰ ਪੈਂਦਾ ਹੈਗਾ। ਉੱਥੇ ਤੀਜਾ ਵੀਰੇ, ਤੀਜਾ ਚੌਥਾ ਐਡਾ ਕਿੱਥੇ ਸਰਕਲ ਹੈ ਐਡਾ।
ਤੀਜਾ ਨਹੀਂ ਚੌਥਾ ਪੈ, ਚੌਥਾ ਨਹੀਂ ਪੈਂਦਾ, ਐਡਾ ਨਹੀਂ ਹੈਗਾ।
ਮੇਰੀ ਗੱਲ ਸੁਣ, ਆਪਾਂ ਲੈ ਕੇ ਆ ਪੰਜ ਸੌ ਲੈ, ਪੰਜ ਸੌ ਲੈ ਕੇ ਆ, ਉਹ ਉਹ ਦਸ ਗ੍ਰਾਮ ਜਾਂ ਵੀਹ ਗ੍ਰਾਮ ਜਾਂ ਦੋ ਗ੍ਰਾਮ ਐਂ ਲੈ ਕੇ ਆਇਆ ਉਹ ਬੰਦਾ, ਉਹਦੇ ਦੋ ਮਾਰ ਲਫੇੜੇ ਕਿੱਥੋਂ ਲੈ ਕੇ ਆਇਆ ਓਏ, ਉਹ ਦੱਸ ਦੂਗਾ।
ਹੂੰ
ਉਹਨੇ ਕਹਾ ਪੰਜਾਹ ਬੰਦਿਆਂ ਨੂੰ ਦਸ ਦਸ ਗ੍ਰਾਮ ਵੀਹ ਵੀਹ ਗ੍ਰਾਮ ਦਿੱਤਾ ਹੋਊਗਾ, ਹੋ ਗਿਆ ਨਾ ਅੱਧੇ ਕਿਲੋ ਕਿਲੋ ਵਾਲਾ।
ਉਹ ਉਹ ਕਿਲੋ ਵਾਲੇ ਤੇ ਗਿਆ,
ਉਹ ਸਿੱਧਾ ਕਹਿ ਦੂਗਾ ਜੀ ਫਲਾਣੇ ਥਾਂ ਆਉਂਦਾ, ਇੱਥੋਂ ਲੈ ਕੇ ਆਉਣਾ। ਉਹ ਸਭ ਤੋਂ ਵੱਡਾ ਕਿੰਗ ਪਿੰਨ, ਉਹ ਸਾਰੇ ਦਸ ਕ ਕਿੰਗ ਪਿੰਨ ਨੇ ਸਾਰੇ ਚਿੱਟੇ ਦੇ ਦੇ ਡਰੱਗਸ ਦੇ ਵੱਡੇ ਬਾਲੇ ਨਹੀਂ, ਦਸ ਕੀ ਨੇ ਬਸ ਵੱਡੇ ਤਾਂ, ਜਿੱਥੋਂ ਮੇਨ ਸਪਲਾਇਰ ਹੈ।
ਬਾਲੇ ਨਹੀਂ ਗੇ ਜਿੱਥੋਂ ਪਿੱਛੋਂ ਸਪਲਾਈ ਹੁੰਦਾ,
ਹੈਗੇ ਵੱਡੇ ਵੱਡੇ ਲੀਡਰ ਨੇ ਜੀ, ਐਵੇਂ ਦੱਸ ਵੱਡੇ ਵੱਡੇ ਲੀਡਰ ਨੇ, ਵੱਡੇ ਲੀਡਰ ਪੂਰੇ ਨਾਮੀ, ਇਹ 'ਚ ਕੋਈ ਸ਼ੱਕ ਨਹੀਂ।
ਕੀ ਪਤਾ ਨਹੀਂ ਵੱਡੇ। ਉਹ ਫਿਰ ਛੋਟਿਆਂ ਨੂੰ ਐ ਐ ਕੁਚਲ ਦਿੰਦੇ ਜਦੋਂ ਐ ਲੱਗਦਾ ਉਹਨਾਂ ਨੂੰ।
ਉਹ ਤਾਂ ਜੀ ਹੁਣ ਕੀ ਪਤਾ ਲੱਗਦਾ ਕਿੰਨੀ ਕੁ ਤਿਆਰੀ ਹੈ ਉਹਨਾਂ ਦੀ, ਕਿੱਥੋਂ ਤਾਂ ਮਿੰਟ ਚ ਵਾਲੇ ਮਰਵਾ ਦਿੰਦੇ ਨੇ। ਹੁਣ ਆਪਾਂ ਨੂੰ ਤਾਂ ਕਿਰਪਾ ਬਾਬੇ ਨਾਨਕ ਦੀ ਤੁਰੇ ਫਿਰਦੇ ਆ, ਉਹਨਾਂ ਤਾਂ ਵੱਡੇ ਵੱਡੇ ਲੀਡਰਾਂ ਦਾ ਵਿਕਦਾ ਜੀ, ਇਹ ਚ ਕੋਈ ਸ਼ੱਕ ਨਹੀਂ।
ਕਹਿੰਦੇ ਕਿ ਜ਼ਮੀਰਾਂ ਜਾਗਦੀਆਂ ਹੁੰਦੀਆਂ, ਕਿ ਜੇ ਵੇਚਣ ਵਾਲੇ ਦੀ ਕਦੀ ਜ਼ਮੀਰ ਨਹੀਂ ਜਾਗੀ ਕਿ ਫਲਾਨਾ ਲੀਡਰ ਵੇਚਦਾ, ਭਾਈ ਮੈਂ ਲੈ ਕੇ ਵੇਚਦਾ ਰਿਹਾ ਤੇ ਤੂੰ ਆਹ ਕਲੀਅਰ ਕੀ ਦੋ ਪੰਜਾਬ ਦੀ ਜਵਾਨੀ ਖਾ ਰਿਹਾ, ਵੀ ਮੈਂ ਵੀ ਉਹਦੇ ਚ ਯੋਗਦਾਨ ਮੇਰਾ ਵੀ ਰਿਹਾ, ਮੈਂ ਵੀ ਨਰਕ ਕੀਤੀ ਆ ਪੰਜਾਬ ਦੀ ਜਵਾਨੀ, ਤੇ ਭਾਈ ਆ ਇਹਨੂੰ ਬੰਦੇ ਨੂੰ ਫੜ ਲਓ ਭਾਈ, ਪੰਜਾਬ ਸੁਧਰ ਜੂਗਾ।
ਹਾਂ, ਜ਼ਮੀਰ ਕੀ ਕਰੂ ਜਿਵੇਂ। ਹਾਂ ਹਾਂ, ਉਹ ਬਾਈ ਕਿਵੇਂ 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 ਅੱਗੇ ਆ ਜਾਣਾ, ਕਿਵੇਂ ਅੱਗੇ ਆ ਜਾਣਾ?
ਕਿ ਇਹਨਾਂ ਨੇ ਗੈਂਗਸਟਰ ਰੱਖੇ ਆ?
ਰੁਪਈਏ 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 ਰੁਪਈਏ।
ਅੱਛਾ,
ਇੱਕ ਤਾਂ ਤੇਰੇ ਮੇਰੇ ਵਰਗੇ ਨੂੰ ਦਿਨ ਦਾ ਹਜ਼ਾਰ ਰੁਪਈਆ ਮਸਾਂ ਮਾਰਨਾ, ਇੱਕ ਇੱਕ ਸਕਿੰਟ 'ਚ ਦਸ ਹਜ਼ਾਰ, ਐ ਚੁਟਕੀ ਮਾਰੋ ਦਸ ਹਜ਼ਾਰ, ਨਾਲੇ ਹਾੜੇ ਕੱਢਦਾ ਅਗਲਾ।
ਹੂੰ,
ਇੱਜ਼ਤਾਂ ਦੀਆਂ ਲੁੱਟਾਂ ਹੁੰਦੀਆਂ ਨੇ, ਇੱਜ਼ਤਾਂ ਦੀਆਂ ਇਸ ਕੰਮ 'ਚ।
ਇਸ ਕੰਮ 'ਚ।
ਕੁੜੀਆਂ ਵੀ ਲੱਗੀਆਂ ਪਈਆਂ ਨਸ਼ੇ ਤੇ, ਹੁਣ ਵੇਚਣ ਵੀ ਸਪਲਾਇਰ ਬਣਾ, ਹਾਂ ਸਪਲਾਇਰ ਵੀ ਲੱਗੀਆਂ ਪਈਆਂ, ਸਪਲਾਇਰ ਵੀ ਰੱਖੀਆਂ ਨੇ।
ਅੱਛਾ ਜੀ, ਹਾਂ ਵੀਡੀਓ ਹੁੰਦੀਆਂ ਕਈ ਕੁਛ। ਹਾਂ, ਅੱਛਾ, ਸਪਲਾਇਰ ਵੀ ਹੋ ਗਈਆਂ।
ਮੈਂ ਅੱਜ ਸਵੇਰੀ ਆ ਮੁੰਡਾ ਦੋਸਤ ਆ ਮੇਰਾ, ਫੋਨ ਆਇਆ, ਨਸ਼ੇ ਖਿਲਾਫ ਕੰਮ ਕਰਦਾ ਮੁੰਡਾ, ਉਹਨੇ ਦੱਸਿਆ ਨਾ ਯਾਰ ਕੁੜੀਆਂ ਲਿਆਉਂਦੀਆਂ ਅੱਧਾ ਅੱਧਾ ਕਿਲੋ ਆਪਾਂ ਨੂੰ ਕੁੜੀਆਂ, ਮਹਾਂ ਭੈਣਾਂ ਹੈਗੀਆਂ, ਕੋਈ ਗੱਲ ਨਹੀਂ, ਮੁੰਡਾ ਉਹ ਵੀ ਵਧੀਆ ਕੰਮ ਕਰਦਾ ਹੈ ਨਾ ਸੀਰਾ ਆਪਣਾ। ਉਹ ਕਹਿੰਦਾ ਨਾ ਮੈਂ ਲਾਈ ਹੋਈ ਹੈ ਫੀਲਡਿੰਗ ਕਹਿੰਦਾ ਯਾਰ, ਮੈਂ ਇੱਕ ਕਹਿੰਦਾ ਆਪਾਂ ਕੁੜੀਆਂ, ਮਹਾਂ ਯਾਰ ਆਪਾਂ ਆਪ ਫੜ ਲੈਣਾ ਫਿਰ ਆਪਣੇ ਪਾ ਉਹੀ ਗੱਲ ਰੌਲਾ ਯਾਰ।
ਹਾਂ ਸੀਰਾ ਤੁਹਾਡੇ ਨਾਲ ਹੁੰਦਾ ਇਹ
ਕਹਿੰਦਾ ਫਿਰ ਮੈਂ ਕਿਹਾ ਚੱਲ ਆਪਣੇ ਕੋਲ ਕੁੜੀਆਂ ਵੀ ਹੈਗੀਆਂ, ਤੂੰ ਫੀਲਡਿੰਗ ਲਾ, ਵੀ ਆਪਾਂ ਭੈਣਾਂ ਦੋ ਚਾਰ ਹੈਗੀਆਂ ਨੇ ਵਿਚਾਰੀਆਂ, ਉਹਨਾਂ ਨੂੰ ਲੈ ਜਾਂਗੇ, ਅੱਗੇ ਕਰ ਲਾਂਗੇ ਵੀ ਤਲਾਸੀ ਲੈ ਲੈਣਗੀਆਂ, ਵੀ ਤੂੰ ਫੀਲਡਿੰਗ ਲਾ।
ਜਿਹਨਾਂ ਨੂੰ ਅੱਗੇ ਕਰ ਲਾਂਗੇ। ਹੈ ਹੂੰ
ਗੱਲ ਕਰ ਹੁਣ ਆਏ ਆ ਵੀ ਜੇ ਆ ਉਹ ਤੋਂ ਗਾਹਾਂ ਉੱਧੜਦੀ ਨਹੀਂ ਸੂਈ, ਸੂਈ ਨਹੀਂ ਖਤਮ ਕਰਨਾ ਹੋਵੇ ਯਾਰ ਅੱਧੇ ਘੰਟੇ ਘੰਟੇ ਦਾ ਕੰਮ ਹੈ। ਮੇਰੇ ਵਰਗੇ ਮੂਰਖ ਬੰਦੇ ਨੂੰ, ਆਮ ਲੋਕ ਨੂੰ ਪਤਾ, ਸੋਨੂੰ ਪਤਾ, ਹਰੇਕ ਬੰਦੇ ਨੂੰ ਪਤਾ ਵੀ ਨਸ਼ਾ ਆਉਂਦਾ ਕਿੱਥੋਂ ਹੈ, ਇਹਦੇ ਕੋਲ ਨਸ਼ਾ ਇਹਦੇ ਮਾਰੋ, ਇਹ ਦੱਸੂਗਾ ਹਾਂ ਉੱਥੋਂ ਆਇਆ, ਤੀਜਾ ਚੌਥਾ ਹੱਥ ਨਸ਼ੇ ਦਾ। ਕਈ ਕੈਪਸੂਲ ਹੈ, ਕਿੱਥੋਂ ਲੈ ਕੇ ਆ? ਦੁਕਾਨ ਤੋਂ। ਘਰੇ ਤਾਂ ਹੁਣ ਕੈਪਸੂਲ ਬਣਦੇ ਨਹੀਂ, ਰੋਜ਼ ਪਰਚੇ ਦੇਖਦੇ ਆ ਪੰਜਾਹ ਕੈਪਸੂਲਾਂ ਸੱਠ ਕੈਪਸੂਲਾਂ ਕਬਜ਼ਾ, ਕਦੇ ਦੁਕਾਨ ਬੰਦ ਹੋਈ ਦੇਖੀ ਹੈ?
ਨਾ ਹੂੰ ਹੂੰ ਨਾ।
ਹੋਈ ਦੇਖੀ ਹੈ? ਮੈਂ ਆਪਾਂ ਮੈਂ ਜਿੰਨੀਆਂ ਦੁਕਾਨਾਂ ਆਪਾਂ ਸੀਲ ਕਰਾਈਆਂ ਆਪਣੀ ਟੀਮ ਨੇ, ਐਂਟੀ ਡਰੱਗ ਟਾਸਕ ਫੋਰਸ ਨੇ, ਮੈਂ ਕਹਿਣਾ ਕਿਸੇ ਅਫਸਰ ਨੇ ਕਰਾਈਆਂ ਹੁਣ ਸੀਲ ਨਸ਼ੇ 'ਚ,
ਓਕੇ, ਹੂੰ,
ਕਿਸੇ ਨੇ ਕਰਾਈਆਂ ਹੁਣ, ਆਪਣਾ ਤਾਂ ਰਿਕਾਰਡ ਪਿਆ ਸਾਰਾ ਆਨਲਾਈਨ।
ਤੁਹਾਨੂੰ ਸ਼ਾਬਾਸ਼ ਦਿੱਤੀ ਕਿ ਬਹੁਤ ਤਕੜਾ ਕੰਮ ਕੀਤਾ।
ਸ਼ਾਬਾਸ਼ ਦਿੱਤੀ ਤਾਂ ਹੈਗੀ ਆ, ਜੇਲਾਂ 'ਚ ਬਾਤਾ ਦੋ ਸੌ ਦੀ ਫਰੋਤੀ ਲੈ ਲਿਆ ਬਲੈਕ ਆ। ਕੁਛ ਕੁ ਲੋਕ ਆਪ ਦੇ ਛੱਡੇ ਹੋਏ ਨਸ਼ਾ ਵੇਚਣ ਇਹਨਾਂ ਦੇ, ਜਿਹੜੇ ਫੇਸਬੁੱਕਾਂ ਤੇ ਗਲਤ ਬੋਲਦੇ, ਚਲੋ ਆਪਾਂ ਧਿਆਨ ਨਹੀਂ ਦਿੰਦੇ ਬਹੁਤਾ, ਬੋਲੀ ਜਾਣ ਵਾਲੇ ਕਹਿੰਦੇ ਨੇ ਉਹਨੂੰ ਪੇਜਾਂ ਤੋਂ ਕਮਾਈ ਹੁੰਦੀ ਆ।
ਅੱਛਾ, ਹੂੰ,
ਉਹ ਕਾਮਲਿਓ ਲੋਕੋ, ਸਾਡਾ ਪੇਜ ਕਿੱਥੋਂ ਸਰਕਾਰ ਚੱਲਣ ਦੇ ਦੂ? ਮੇਰੇ ਤਾਂ ਦੂਜੇ ਦਿਨ ਬੰਦ ਕਰ ਦਿੰਦੇ ਨੇ। ਮੈਂ ਤਾਂ ਫਿਰ ਅੱਕ ਕੇ ਬੋਲਣਾ ਪੈਂਦਾ ਵੀ ਭਾਈ ਇਸ ਦਾ ਨਾਮ ਦੇ ਦਾਂਗੇ, ਜਿਹੜਾ ਕਿੰਨਾ ਮਰਜ਼ੀ ਲੈ ਜਾਣਾ, ਜਿਹੜਾ ਜ਼ਮੀਨ ਜਾਇਦਾਦ ਤਾਂ ਹੈਗੀ ਆ ਵੇਚ ਕੇ ਪੰਜ ਦਸ ਲੱਖ ਰੁਪਏ ਦੇ ਦਾਂਗੇ, ਸਾਨੂੰ ਇੱਕ ਰੁਪਿਆ ਆਇਆ ਸ਼ੋਅ ਕਰ ਦੇਣ ਸੋਸ਼ਲ ਮੀਡੀਆ ਤੋਂ, ਕਦੇ ਵੀ ਕਿਸੇ ਪੇਜ ਤੋਂ ਕੋਈ ਵੀ ਕਮਾਈ ਹੋਈ ਹੋਵੇ।
ਨਾਲੇ ਇਹੋ ਜਿਹੀਆਂ ਵੀਡੀਓ ਜਿਹੜੀਆਂ ਹੁੰਦੀਆਂ ਉਹ ਜੇ ਕਮਾਈ ਦੇ ਪੱਖੋਂ ਵੇਖੇ, ਚਲੋ ਅਸੀਂ ਵੀ ਚੈਨਲ ਚਲਾਉਣੇ ਆ, ਉਹ ਕਮਾਈ ਬਹੁਤ ਘੱਟ ਦਿੰਦੀਆਂ।
ਹਾਂ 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 ਇਹ ਲੋਕ ਜਾਣ ਕੇ ਉਹ ਤਾਂ ਜਾਣ ਕੇ ਲੱਤਾਂ ਖਿੱਚਣ ਵਾਲੇ ਹੁੰਦੇ ਨੇ।
ਕੁਝ ਸਰਕਾਰ ਦੀਆਂ ਪਾਲਿਸੀਆਂ ਹੁੰਦੀਆਂ ਇਹ ਲੱਗੀਆਂ ਹੁੰਦੀਆਂ ਵੀ ਇਹ ਚੀਜ਼ ਨੂੰ ਪ੍ਰਮੋਟ ਨਾ ਕੀਤਾ ਜਾਵੇ।
ਕੁਛ ਕੀ ਹੁੰਦੇ ਨੇ, ਜੇ ਹਜ਼ਾਰ ਬੰਦਾ ਉਹਨਾਂ ਦੇ ਦੋ ਤਿੰਨ ਪਰਸੈਂਟ ਉਹ ਆਪ ਹੀ ਉਹਨਾਂ ਨੇ ਜੈਲੀ ਜੂਲੀ ਆਈਡੀਆਂ ਬਣਾਈਆਂ ਹੁੰਦੀਆਂ ਨੇ, ਜਿਹੜੇ ਵੇਚਣ ਇਹਨਾਂ ਨਾਲ ਵੈਰ ਹੁੰਦਾ ਹਨਾ।
ਹੂੰ ਹੂੰ
ਹੁਣ ਵੈਰ ਆ ਭਾਈ ਆਪ ਦਾ ਵੀ ਆ, ਜਵਾਕਾਂ ਦਾ ਵੀ ਆ, ਹੁਣ ਕੀ ਕਰੀਏ, ਲੱਗੇ ਤਾਂ ਇਹ ਜਮਾ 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 ਜਮਾ, ਕੋਈ ਸ਼ੱਕ ਨਹੀਂ।
ਫਿਰ ਫਿਰ ਤਾਂ ਤਲੀ ਤੇ ਰੱਖ ਕੇ ਚੱਲਣਾ।
ਆ ਤੇਰੇ ਸਾਹਮਣੇ ਹੋਣਾ, ਤੇਰੇ ਸਾਹਮਣੇ ਆਮ ਬੰਦਿਆਂ ਦੇਖ ਲੈ।
ਹਾਂ, ਨਹੀਂ ਉਹ ਠੀਕ ਹੈ ਗੱਲ, ਫਿਰ ਇਹ ਕਿੰਨਾ ਕੁ ਚਿਰ ਐ ਰਿਸਕ ਜ਼ਿੰਦਗੀ ਚੱਲੂਗੀ?
ਹਾਂ ਹਾਂ,
ਸਰਕਾਰਾਂ ਕਿੰਨਾ ਕੁ ਚਿਰ ਫਿਰ ਆਪਾਂ ਮੂੰਹ ਵੱਲ ਦੇਖਦੇ ਰਹਾਂਗੇ?
ਸਰਕਾਰਾਂ ਦਾ ਐ ਇੰਤਜ਼ਾਰ ਕਰੀ ਜਾਂਦੀਆਂ ਵੀ ਕਦੋਂ ਇਹਨੂੰ ਮਰਵਾਈਏ, ਕਦੋਂ ਖਤਮ ਕਰੀਏ। ਜਿਹੜਾ ਸਾਡਾ ਇੱਥੇ ਲੋਕਲ ਪ੍ਰਸ਼ਾਸਨ ਆ ਸਾਰਾ, ਉਹ ਆਪ ਦਬਾਉਂਦੇ ਨੇ, ਉਹ ਕਹਿੰਦੇ ਨੇ ਝੋਟੇ ਨੇ ਫੜਵਾਇਆ।
ਧਮਕੀਆਂ ਆਉਂਦੀਆਂ।
ਉਹੀ ਕਹਿ ਦਿੰਦੇ ਨੇ ਫੜਨਾ ਮਾੜਾ ਮੋਟਾ ਕੋਈ ਆ, ਤੁਹਾਨੂੰ ਤਾਂ ਝੋਟੇ ਨੇ ਫੜਵਾਇਆ, ਤੁਹਾਨੂੰ ਤਾਂ ਝੋਟੇ ਨੇ ਫੜਵਾਇਆ। ਉਹ ਕਹਿੰਦਾ ਯਾਰ ਤੂੰ ਸਾਨੂੰ ਫੜਵਾਇਆ। ਮੈਂ ਕਿਹਾ ਮਤਲਬ ਵੀ ਨਹੀਂ ਹੁੰਦਾ। ਮੈਂ ਕਿਹਾ ਇਸ ਤਾਂ ਫ- ਫਲਾਨੇ ਬੰਦੇ ਪਿੱਛੇ ਆ ਜਿਹੜੇ ਆਮ ਉਹੀ ਜਾਣ ਕੇ ਅੰਦਰੋਂ ਗੈਂਗਸਟਰਾਂ ਤੋਂ ਵੀ ਦਵਾਈ ਜਾਂਦੇ ਰਹਿੰਦੇ ਨੇ ਮਾੜੇ ਮੋਟਿਆਂ ਤੋਂ, ਆਪਦੀ ਨੇ ਇਹਨਾਂ ਦੇ ਰੱਖੇ ਹੋਏ ਬੰਦੇ।
ਹੂੰ
ਹੁੰਦੀ ਨਹੀਂ ਆਪਾਂ ਨੂੰ ਪਤਾ ਇਹਨਾਂ ਤੋਂ ਬਗੈਰ ਕਿਵੇਂ ਚੱਲ ਸਕਦਾ ਕੰਮ ਕੋਈ ਕੋਈ ਵੀ ਕੰਮ ਇਹਨਾਂ ਤੋਂ ਇਹਨਾਂ ਤੋਂ ਅੰਦਰ ਲਾਲਾ ਬਾਹਰ ਲਾਲਾ, ਇਹਨਾਂ ਤੋਂ ਬਗੈਰ ਕੁਝ ਹੋ ਹੀ ਨਹੀਂ ਸਕਦਾ ਯਾਰ।
ਹੂੰ ਜਲੰਧਰ ਫੋਨ ਕਿਵੇਂ ਚਲਾ ਜਾਊਗਾ? ਆਹੋ। ਹੂੰ
ਅਗਲੇ ਤਾਂ ਨਿਭੋਲ ਹੁੰਦੇ ਨਾ, ਅਗਲਿਆਂ ਨੂੰ ਕੀ ਪਤਾ, ਉਹਨਾਂ ਨੂੰ ਤਾਂ ਐ ਹੁੰਦਾ ਵੀ ਯਾਰ ਇੱਕ ਐਡਾ ਵੱਡਾ ਲੈਵਲ ਦਾ ਬੰਦਾ ਸਾਡੇ ਨਾਲ ਗੱਲ ਕਰ ਰਿਹਾ, ਉਹ ਤਾਂ ਇਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਨੇ, ਧੋਖਾ ਖਾਂਦੇ ਨੇ। ਬਟ ਯਾਰ ਇਹਨਾਂ ਨੂੰ ਕਮਾਈ ਬਹੁਤ ਹੁੰਦੀ ਹੈ ਹਾਂ, ਬਹੁਤ ਬਹੁਤ ਕਮਾਈ।
ਨਸ਼ੇ 'ਚ।
ਹੁਣ ਆਪਣੇ ਕਰਕੇ ਇਹਨਾਂ ਦੀ ਕਮਾਈ ਰੁਕੀ ਸੀ, ਇਹਨਾਂ ਨੇ ਆਪਣੀ ਪੂਰੀ ਜੱਚ ਕੇ ਬਾਹ ਲਾਈ। ਅੰਮ੍ਰਿਤਪਾਲ ਅੱਗੇ ਆ ਰਿਹਾ ਸੀ, ਅੰਮ੍ਰਿਤਪਾਲ ਛਾ ਛਾ ਗਿਆ, ਲੋਕਾਂ ਦੇ ਦਿਲਾਂ 'ਚ ਵੀ ਛਾਇਆ ਹੋਇਆ। ਇੰਨਾ ਕਰੇਜ ਬਹੁਤ ਚਿਰ ਬਾਅਦ ਸਿੱਖੀ ਦਾ ਦੇਖਣ ਨੂੰ ਮਿਲਿਆ ਆਪਾਂ ਨੂੰ, ਮਿਲਿਆ ਨਾ।
ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਤੇ ਖਾਲਸਾ ਵੀਰ ਤੋਰੀ, ਕਹਿੰਦੇ ਉਹ ਮਹਿੰਗੀ ਪੈ ਗਈ ਉਹਨੂੰ ਉਹਨੂੰ ਤੇ ਉਹਦੇ ਨਾਲ ਦੇ ਸਾਥੀਆਂ ਨੂੰ ਡਿਬਰੂਗੜ੍ਹ 'ਚ ਸੱਟਤਾ।
ਹਾਂ ਹਾਂ ਹਾਂ
ਜੇ ਹੁਣ ਉਹ ਐਮਪੀ ਬਣਿਆ ਤਾਂ ਉਹਦੇ ਭਰਾ ਦਾ ਰੌਲਾ ਚੱਕ ਲਿਆ ਭਾਈ ਵੀ ਇਹਨੇ ਤਾਂ ਘਰ ਦੇ ਵਿੱਚ ਸੁਧਾਰ ਨਹੀਂ ਕੀਤਾ।
ਹਾਂ, ਫਿਰ ਬਦਨਾਮ ਕਰ ਰਹੇ ਆ ਨਾ ਉਹਨੂੰ ਐਮਪੀ।
ਉਹਨਾਂ ਨੂੰ ਐਂ ਲੱਗਦਾ ਕਿ ਐਮਪੀ ਬਣ ਕੇ ਬਾਹਰ ਆ ਕੇ
ਤੁਸੀਂ ਐ ਸੋਚੋ, ਜਿਹੜੇ ਲੋਕ ਕਹਿੰਦੇ ਸੀ ਏਜੰਸੀਆਂ ਦਾ ਸਰਕਾਰੀ, ਉਹ ਸਰਕਾਰੀਆਂ ਦੇ ਚਾਰ ਗ੍ਰਾਮ ਪਰਚਾ ਪੈਂਦਾ ਹੁੰਦਾ, ਏਜੰਸੀਆਂ ਦੇ ਬੰਦੇ ਤੇ ਚਾਰ ਗ੍ਰਾਮ ਦਾ ਪਰਚਾ ਪੈਂਦਾ ਹੁੰਦਾ।
ਹਾਂ
ਇਹ ਗੱਲ ਤਾਂ ਕਲੀਅਰ, ਇੱਕ ਗੱਲ ਤਾਂ ਕਲੀਅਰ ਹੋ ਗਈ।
ਹੂੰ ਗੱਲਾਂ ਕਈ ਕਲੀਅਰ ਹੋਣਗੀਆਂ ਜੇ ਆਉਣ ਵਾਲੇ ਸਮੇਂ ਦੇ ਵਿੱਚ।
ਹਾਂ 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 ਹਾਂ
ਠੀਕ ਹੈ, ਇਹ ਜਿਹੜੀ ਗੱਲ ਹੋ ਸਕਦਾ ਉਹਦੇ ਕੋਲ ਨਸ਼ਾ ਹੋਵੇ, ਆਪਾਂ ਇਸ ਦੇ ਪੱਤਰਕਾਰ ਹਾਂ, ਕੁਝ ਨਹੀਂ ਪਤਾ ਕਿਸੇ ਦੇ ਮਨ ਦਾ, ਕਿਉਂਕਿ ਆਪਾਂ ਤਾਂ ਨਹੀਂ, ਚਲੋ ਪੱਤਰਕਾਰੀ ਦੇ ਤੌਰ ਤੇ ਅਸੀਂ ਕਿਸੇ ਦੀ ਸਹੁੰ ਨਹੀਂ ਦੇ ਸਕਦੇ ਆਪਾਂ ਕਿਸੇ ਦੀ, ਪਰ ਗੱਲ ਇਹ ਆ।
ਨਹੀਂ, ਮੈਂ ਤਾਂ ਨਹੀਂ ਮੈਂ ਤਾਂ ਮੈਂ ਤਾਂ ਨਹੀਂ ਮੰਨਦਾ ਉਹਦੇ ਕੋਲ ਨਸ਼ਾ ਹੋਊਗਾ। ਤੁਸੀਂ ਤਾਂ ਤੁਸੀਂ ਤਾਂ ਹਾਂ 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 ਨਾ ਸੌ ਤਾਂ ਖੈਰ ਆਪਾਂ ਕਿਹੜਾ ਕਿਸੇ ਭਗਤ ਹੈ, ਆਪਾਂ ਭਗਤ ਕਿਸੇ ਦੇ ਨਹੀਂ, ਆਪਾਂ ਸਿੱਖੀ ਦੇ ਪਾਸਕ ਹੈ, ਸਿੱਖੀ ਦੀ ਭਗਤ ਹੈ, ਹਨਾ।
ਹਾਂ ਹੂੰ।
ਗੱਲ ਕਰ ਯਾਰ, ਜਦੋਂ ਸਿੱਖਾਂ ਨੂੰ ਬਦਨਾਮ ਕਰਿਆ ਜਾਂਦਾ ਇੱਕ ਸਪੈਸ਼ਲ, ਹਾਂ ਬੰਦਾ ਆਪ ਵਿੱਚ ਅਵੇਲੇਬਲ ਹੋਵੇ ਬੰਦੇ ਦੀ।